ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਭਾਈ ਸੋਹਣਿਓ, ਪਨੀਰੀ ਨੂੰ ਅੱਜ ਪਾਣੀ ਲਾ ਰਹੇ ਆ ਤੇ ਕੱਲ ਵੀਰ ਪੂਰਾ ਸਮਝਾ ਕੇ ਗਿਆ ਤਾਂ ਵੀ ਕਿਸ ਤਰੀਕੇ ਨਾਲ ਆ ਨਾ ਜਿਹੜਾ ਪਾਣੀ ਆਪਾਂ ਨੇ ਆਪਣੀ ਜਿਹੜੀ ਝੋਨਾ ਲਾਉਣ ਵਾਲੀ ਮਸ਼ੀਨ ਦੀ ਪਨੀਰੀ ਆਪਾਂ ਤਿਆਰ ਕਰ ਰਹੇ ਹਾਂ, ਬੈੱਡਾਂ ਤੇ ਕਹਿ ਦਿੰਦੇ ਆਪਾਂ ਜਿਹੜੀ ਹੈ ਨਾ, ਖਾਸ ਕਰਕੇ ਬੈੱਡਾਂ ਤੇ ਪਨੀਰੀ। ਸੋ ਉਹਨੂੰ ਪਾਣੀ ਲਾਉਣ ਦਾ ਕਿਵੇਂ ਕਿਵੇਂ ਹੈ ਸਿਸਟਮ, ਉਹ ਸਾਰਾ ਅੱਜ ਅਸੀਂ ਉਵੇਂ ਹੀ ਫੋਲੋ ਅਪ ਚ ਰੱਖ ਕੇ, ਫੋਲੋ ਕਰਕੇ ਉਹਨਾਂ ਨੂੰ ਤੇ ਪਾਣੀ ਦਾ ਜਿਹੜਾ ਕੰਮ START ਕੀਤਾ ਹੈ। ਕੱਲ ਰਾਤੀ ਇੱਕ ਵਾਰ ਸਾਰੇ ਝੋਨੇ ਦੇ ਉੱਪਰ ਆਪਾਂ ਨੇ ਸਪਰੇਅ ਪੰਪ ਉੱਧਰ ਖੜਾ ਕੇ ਹਵਾ ਇੱਧਰ ਨੂੰ ਤੀ, ਮਤਲਬ ਵੀ ਪੂਰਾ ਆਪਾਂ ਨੇ ਫੁਆਰੇ ਟਾਈਪ ਵੀ ਬੈੱਡ ਐਨ ਵੀ ਖਿਸਕੇ ਵੀ ਨਾ, ਮਾੜੀ ਮੋਟੀ ਪਨੀਰੀ ਵੀ ਇੱਕ ਵਾਰ ਥੋੜੇ ਥੋੜੇ ਗਿੱਲੇ ਜੇ ਕਰ ਦਿੱਤੇ। ਗਿੱਲੇ ਨਹੀਂ, ਮਤਲਬ ਵੀ ਉੱਪਰ ਮਿੱਟੀ ਥੋੜੀ ਜਿਹੀ ਇੱਕ ਪਾਣੀ ਨਾਲ ਉਹ ਹੋ ਜਵੀ ਤੀ ਵੀ ਉੜੇ ਨਾ ਹਨਾ, ਕਿਉਂਕਿ ਰਾਤ ਥੋੜੀ ਜਿਹੀ ਹਵਾ ਵੀ ਚੱਲੀ ਤੀ। ਸੋ ਤਾਂ ਕਰਕੇ ਹੁਣ ਸਿਰਫ ਅਸੀਂ ਖਾਲਾਂ ਤੇ ਬੈੱਡ ਨੂੰ ਜਿਹੜੇ ਖੜਨ ਦੀ ਪੋਜੀਸ਼ਨ ਆ ਉਹਨੂੰ ਸਿਰਫ ਅਸੀਂ ਕਰ ਰਹੇ ਹਾਂ। ਅੱਜ ਪਾਣੀ ਤਕਰੀਬਨ ਚੱਲੂਗਾ ਦਿਨ ਦੇ ਵਿੱਚ ਨੂੰ, ਜਦੋਂ ਮਤਲਬ ਖਾਲਾਂ ਜਿਹੀਆਂ ਸੁੱਕਣ ਲੱਗਣਗੀਆਂ ਪਾਣੀ ਫੇਰ ਲਾ ਦਿਆ ਕਰਨਾ ਹੈ, ਸੁੱਕਣ ਲੱਗੇ ਕਰਨਗੀਆਂ ਖਾਲਾਂ ਨੂੰ ਫਿਰ ਫੇਰ ਲਾ ਦਿਆ ਕਰਨਾ, ਠੀਕ ਹੈ ਜੀ। ਤੇ ਜਦੋਂ ਮਤਲਬ ਇੱਕ ਅੱਜ ਦਾ ਇੱਦਾਂ ਹੀ ਚੱਲੂਗਾ ਕੰਮ, ਕੱਲ ਨੂੰ ਥੋੜਾ ਥੋੜਾ ਪਾਣੀ ਆ ਖਾਲਾਂ ਦੇ ਉੱਪਰ ਨੂੰ ਟਪਾਉਣਾ, ਮਤਲਬ ਵੀ ਬੈੱਡ ਦੇ ਜਿਹੜੀ ਪਨੀਰੀ ਹੈ ਜਿਹੜੀ ਆ ਪੂਰਾ ਮਤਲਬ ਪਾਣੀ ਨਾਲ ਹਲਕਾ ਫੁਲਕਾ ਉਹ ਰਹੇ, ਵੀ ਇਹਨੂੰ ਨਮੀ ਜੀ ਬਣੀ ਰਹੇ ਹਨਾ, ਕਿਉਂਕਿ ਜਿਹੜਾ ਲਿਫਾਫਾ ਹੁੰਦਾ ਲਿਫਾਫੇ 'ਚ ਨੂੰ ਸੁਰਾਖ ਆ ਨਿਕਲੇ ਵੇ। ਹੁਣ ਇਹ ਮਿੱਟੀ ਕੀ ਹੈ, ਇਹ ਜਿਹੜੀ ਆਪਣੀ ਸਿਓਟੀ ਮਿੱਟੀ ਹੈ, ਆ ਤੁਸੀਂ ਨਿਗਾਹ ਮਾਰੋ ਇੱਥੋਂ, ਇਹਨੇ ਐਦਾਂ ਨਮੀ ਫੜੀ ਜਾਣੀ ਹੈ। ਹੁਣ ਪਾਣੀ ਮਤਲਬ ਨਾ ਇਹਨੇ ਨਰਮ ਜੀ ਰਹਿਣਾ, ਇਹ ਨਰਮ ਨਹੀਂ ਦਾਣੇ ਨੂੰ ਪੁੰਗਰ ਦੇਣਾ ਫਿਰ। ਹੁਣ ਉਹ ਬੱਟਾਂ ਦੇਖੋ, ਪਾਣੀ ਨੀਚੇ ਤੱਕ ਤਾਂ ਉੱਪਰ ਤੱਕ ਉਹਨੇ ਸਲਾਹ ਫੜ ਲਈ ਜਿਹੜੀ ਮਿੱਟੀ ਹੈ। ਇਹ ਮਿੱਟੀਆਂ 'ਚ ਤਾਂ ਹੀ ਵੱਧ ਕਾਮਯਾਬ ਹੈ ਪਨੀਰੀ। ਡਾਕਰ ਝੋਨੇ 'ਚ ਕਿਉਂ ਨਹੀਂ ਕਾਮਯਾਬ? ਇੱਕ ਤਾਂ ਡਲੀਆਂ ਕਰਕੇ, ਬਾਕੀ ਉਹਦਾ ਬੈੱਡ ਖੜਦਾ ਹੀ ਨਹੀਂ ਇਦਾਂ, ਬਾਕੀ ਬੈੱਡ ਬਣਨਾ ਹੀ ਨਹੀਂ ਤਾਂ ਪਹਿਲੀ ਗੱਲ ਤਾਂ ਇਦਾਂ ਦਾ ਬੈੱਡ ਬਣਨਾ ਹੀ ਨਹੀਂ ਤਾਂ ਹਨਾ, ਕਿਉਂਕਿ ਡਲੇ ਡਲੇ ਹੁੰਦੇ ਆ, ਭੁੱਬਲ ਜੀ ਹੁੰਦੀ ਹੋਣੀ ਬਹੁਤ ਘੱਟ ਹੁੰਦੀ ਹੈ, ਨਾ ਇੰਨੀ ਪਟਾਈ ਹੁੰਦੀ ਹੈ ਖੇਤ ਦੀ, ਕਿਉਂਕਿ ਹਲ ਨਹੀਂ ਆਪਣੇ ਡੂੰਘੇ ਲੱਗਦੇ। ਇੱਥੇ ਹਲ ਵੀ ਵਧੀਆ ਲੱਗਿਆ, ਬੈੱਡ ਬੁੱਡ ਵੀ ਐਨ ਪੂਰੇ ਵਧੀਆ ਹਨਾ। ਸੋ ਉਧਰੋਂ ਵੀ ਦਿਖਾਉਣਾ ਤੁਹਾਨੂੰ, ਮਰਾਉਣਾ ਨੀਗਾ। ਤੇ ਅੱਜ ਸਲਾਬ ਜੀ ਜਾ ਰਹੀ ਹੈ, ਵੈਸੇ ਤਾਂ ਦੇਖੋ ਨੀਚੇ ਨੂੰ ਤੁਹਾਨੂੰ ਥੋੜਾ ਥੋੜਾ ਦਿਖ ਰਿਹਾ ਹੋਣਾ ਹਨਾ, ਤੇ ਇਹਨੇ ਨੀਚੇ ਤੋਂ ਇਹ ਸਲਾਬ ਇਹਨੇ ਮਤਲਬ ਮਿੱਟੀ ਨੇ ਨਰਮ ਹੋਣਾ, ਕਿਤੇ ਕਿਤੇ ਨੂੰ ਲੱਗ ਗਈ ਮਾੜੀ ਮਾੜੀ ਹਨਾ, ਸਾਈਡਾਂ ਸਾਈਡਾਂ ਜਿਹੀਆਂ ਚੋਂ ਕਿਤੇ ਕਿਤੇ ਵਧੀਆ ਨਰਮ ਜੀ ਹੋਣ ਲੱਗ ਗਈ ਮਿੱਟੀ। ਤੇ ਤਿੰਨ ਚਾਰ ਦਿਨਾਂ ਤੱਕ ਦੇਖਿਓ ਵੀ ਇਹਨੇ, ਇਹ ਬਿਲਕੁਲ ਸੁੱਕਾ ਬੀਜ ਹੈ, ਆਪਾਂ ਨੇ ਕੋਈ ਮਤਲਬ ਐ ਨਹੀਂ ਹੈ ਵੀ ਗਿੱਲਾ ਬੀਜ ਬੀਜਿਆ ਆਪਾਂ ਨੇ, ਤੁਹੀਆਂ ਛੱਡ ਕੇ ਤਾਂ ਪਹਿਲਾਂ ਹਨਾ ਉਹ ਹਿਸਾਬ ਨਾਲ ਬੀਜਿਆ। ਪਾਣੀ ਤਕਰੀਬਨ ਆਏ ਨਹੀਂ ਵੀ ਇੱਕੇ ਖਾਲ ਚ ਨੂੰ ਚੱਲ ਰਿਹਾ, ਸਾਰੀਆਂ ਖਾਲਾਂ ਚ ਨੂੰ ਥੋੜਾ ਥੋੜਾ ਆਪਾਂ ਨੇ ਪਾਣੀ ਹੈ ਜਿਹੜਾ ਡਿਵਾਈਡ ਕਰਤਾ ਵੀ ਸਾਰੀਆਂ ਚ ਨੂੰ ਥੋੜਾ ਥੋੜਾ ਜਾਈ ਜਾਊਗਾ ਪਾਣੀ। ਤੇ ਅੱਜ ਮੱਕੀ ਦਾ ਅਚਾਰ ਵੀ ਪੈਣਾ ਤੇ ਇੱਕ ਅੱਜ ਆਪਣੀ ਮੋਟਰ ਤੇ ਲੱਗਣਾ ਨਵਾਂ ਸਿਸਟਮ ਜਿਹਾ ਲੱਗਣਾ, ਉਹਨੇ ਆਟੋਮੈਟਿਕ ਹੁੰਦਾ ਜਿਹੜਾ ਆਪਣੀ ਮੋਟਰ ਤੇ ਲੱਗਿਆ ਹੋਇਆ ਉਹ ਹਟਾ ਦੇਣਾ, ਉਹਦੀ ਜਗ੍ਹਾ ਇੱਕ ਨਵਾਂ ਪੁਰਜਾ ਲੱਗਣਾ। ਬਾਈ ਯੂਪੀ ਤੋਂ ਆਏ ਆ ਆਪਣੇ ਤੇ ਉਹਨਾਂ ਨਾਲ ਗੱਲਬਾਤ ਕਰਾ ਕਰਾਉਂਦੇ ਆ ਤੁਹਾਡੀ, ਵੀਡੀਓ ਵੀ ਪਾਉਂਦੇ ਰਹਿੰਦੇ ਨੇ ਉਹ ਤੇ YouTube channel ਵੀ ਉਹਨਾਂ ਦਾ। ਤੇ ਅੱਜ ਉਹਨਾਂ ਨੇ ਆਪਣੀ ਮੋਟਰ ਤੇ ਇੱਕ ਸਿਸਟਮ ਲਾ ਕੇ ਜਾਣਾ। ਅਰਪਨ ਦੀ ਮੋਟਰ ਤੇ ਤਾਂ ਲਾਤਾ ਸੀ ਕੱਲ ਉਹਨਾਂ ਨੇ, ਫੋਨ ਆਇਆ ਤਾਂ ਵੀਰੋਂ ਨਹੀਂ ਕਹਿੰਦੇ ਵੀ ਅੱਜ ਮੋਟਰ ਤੇ ਲਓ। ਮੈਂ ਕੋਈ ਗੱਲ ਨਹੀਂ ਭਰਾ ਮੇਰਿਆ, ਵੀ ਤੂੰ ਆ ਚੀਜ਼ ਵਧੀਆ ਆਪਾਂ ਨੇ ਪੂਰੀ ਪ੍ਰਮੋਟ ਕਰਨੀ ਹੈ ਤੇਰੀ, ਠੀਕ ਹੈ ਜੀ। ਤੇ ਲਾਉਣਾ ਉਹ ਸਿਸਟਮ 'ਚ ਕਾਫੀ ਫੀਚਰ ਹੋਣਗੇ ਵੀ ਮੋਟਰ ਤੇ ਟਾਈਮ ਸੈੱਟ ਹੋ ਜਾਊਗਾ ਵੀ ਕਿੰਨੇ ਕਿੰਨੇ ਆਪਾਂ ਨੇ ਇੱਕ ਘੰਟਾ ਮੋਟਰ ਚਲਾਉਣੀ ਹੈ, ਆਟੋਮੈਟਿਕ ਆਪਣੀ ਮੋਟਰ ਬੰਦ ਹੋ ਜਾਣੀ ਹੈ।
ਉਹਦੇ 'ਚ ਵਰਕਿੰਗ ਰਹੂਗੀ ਵੀ ਮੋਟਰ ਕੱਟ ਲਾ ਗਈ, ਵੀ ਤੁਹਾਡੀ ਮੋਟਰ ਕਿੰਨਾ ਟਾਈਮ ਚੱਲੀ ਹੈ। ਮੰਨ ਲਓ ਮੋਟਰ ਮੈਂ ਚਲਾ ਕੇ ਘਰ ਨੂੰ ਵਗ ਗਿਆ, ਪਿੱਛੋਂ ਲਾਈਟ ਭੱਜ ਗਈ, ਤਾਂ ਉਹ ਉਹਨੇ ਉਨੀ ਕੁ ਰੀਡਿੰਗ ਕਾਊਂਟ ਕਰਨੀ ਹੈ ਵੀ ਜਿੰਨਾ ਟਾਈਮ ਮੋਟਰ ਚੱਲੀ ਹੈ। ਆ ਗਈ ਲਾਈਟ ਦੁਬਾਰਾ ਤੇ ਫਿਰ ਉਹਨੇ ਦੱਸ ਦੇਣਾ, ਉਹਨੇ ਕਹਿਣਾ, ਦੱਸਣਾ ਵੀ ਇੱਕ ਘੰਟਾ ਮੋਟਰ ਚੱਲੀ ਹੈ, ਦੋ ਘੰਟਾ। ਬਾਕੀ ਸਭ ਤੋਂ ਵੱਡਾ ਫੀਚਰ ਉਹਦਾ ਇਹ ਹੋਊਗਾ ਵੀ ਉਹਨੇ ਮੋਟਰ ਨਹੀਂ ਸੜਨ ਦੇਣੀ। ਉਹ ਕੀ ਫੀਚਰ ਹੋਊਗਾ, ਉਹ ਤੁਹਾਨੂੰ ਆਪਾਂ ਉਹਨਾਂ ਦੇ ਆਏ ਤੇ ਦੱਸਦੇ ਹਾਂ, ਠੀਕ ਹੈ। ਕੀ ਚੱਲਿਆ ਮੈਂ ਲੇਜ਼ਰ ਲੈਵਲਰ ਲੈ ਕੇ, ਖੁਸ਼ਪ੍ਰੀਤ ਲੇਜ਼ਰ ਲੈ ਕੇ ਲੰਘ ਗਿਆ ਤਾਂ ਗੋਗੀ, ਉਹ ਸਵੇਰੇ ਸਾਜਰੇ ਲੰਘ ਗਿਆ। ਮੈਂ ਵੀਡੀਓ ਦਾ ਨਿਬੇੜ ਕੇ ਹੁਣ ਰੋਟੀ ਰੂਟੀ ਲੈ ਕੇ ਚਾਚੇ ਜੀ ਉਹਨਾਂ ਦੀ ਦੇ ਕੇ, ਉਹ ਉਧਰਲੀ ਸਾਈਡ ਬੈੱਡ ਜਿਹੜੇ ਆਪਣੇ ਕੱਲ੍ਹ ਬਣਾਏ ਵੇ ਤੇ ਤਿਆਰ ਕਰੇ ਵੇ ਤੇ ਪਨੀਰੀ ਹੈ ਨਾ ਆਪਣੀ ਭਿਓਈ ਵੀ ਤੀ, ਉਹ ਅੱਜ ਜਿਹੜੀ ਉਹਦਾ ਨਿਬੇੜ ਦੇਣਾ ਕੰਮ ਤੇ ਮੁੜ ਕੇ ਸਟਾਫ ਨੇ ਇੱਧਰ ਹੀ ਹੋ ਜਾਣਾ। ਆਹ ਪਿੱਛੇ ਜਿਹੜਾ ਖੱਤਾ ਆਪਣਾ ਰਹਿ ਗਿਆ, ਇਹ ਵੀ ਛੋਟੀ ਜ਼ਮੀਨ ਦਾ, ਇਹ 'ਚ ਨੂੰ ਹਲ ਘੁਮਾ ਘੁਮਾ ਕੇ ਜੜ੍ਹਾਂ ਚੁਗ ਲੈਣੀਆਂ ਇਹਦੀਆਂ। ਪਰਸੋਂ ਚੌਥੇ ਤੱਕ ਆਪਾਂ ਨੇ ਦੋ ਤਿੰਨ ਕੁਆਂਟਲ ਬੀਜ ਆ ਜਿਹੜਾ ਹੋਰ, ਕਿਉਂਕਿ ਇਹਦੇ ਵਿੱਚ ਕੀ ਆ, ਤਕਰੀਬਨ ਜੇ ਛੱਬੀ ਝੋਨਾ ਆਪਾਂ ਬੀਜਦੇ ਹਾਂ, ਦੂਜਾ ਲੇਬਰ ਵਾਲਾ ਤਾਂ ਚਾਰ ਤਿੰਨ ਤੋਂ ਚਾਰ ਕਿਲੋ ਜਾਂ ਹੱਦ ਪੰਜ ਕਿਲੋ ਹਨਾ ਲੇਬਰ ਲਾਉਂਦੀ ਹੈ। ਇਹਦੇ ਵਿੱਚ ਲੱਗਦਾ ਦਸ ਤੋਂ ਬਾਰਾਂ ਕਿਲੋ ਇੱਕ ਏਕੜ ਦਾ, ਤਾਂ ਇੱਕ ਕੁਆਂਟਲ ਨਾਲ ਮੰਨ ਲਓ ਵੀ ਨੌ ਕੁ ਕਿੱਲੇ ਲੱਗਦੇ ਆ। ਜੇ ਮਤਲਬ ਆਪਾਂ ਪੂਰਾ ਇੱਕ ਕੁਆਂਟਲ ਵੀਹ ਕਿਲੋ ਦਵਾਂਗੇ ਤਾਂ ਦਸ ਕਿੱਲੇ ਪ੍ਰੋਪਰ ਲੱਗ ਜਾਂਦੇ ਆ, ਵੱਧ ਘੱਟ ਮਾੜਾ ਮੋਟਾ ਹੋ ਜਾਂਦਾ ਹਨਾ। ਉਹ ਹਿਸਾਬ ਨਾਲ ਇਹ ਹਰ ਇੱਕ ਬੀਜ ਜਾਣੀ ਦਸ ਕਿਲੋ ਤੋਂ ਸਟਾਰਟਿੰਗ ਕਰਦੀ ਹੈ, ਦਸ ਤੋਂ ਬਾਰਾਂ ਕਿਲੋ ਦੇ ਵਿੱਚ ਵਿੱਚ। ਉਹ ਡਿਪੈਂਡ ਆ ਵੈਰਾਈਟੀ ਦਾ ਵੀ ਚੌਲ ਛੋਟਾ ਬਰੀਕ ਆਪਾਂ ਨੇੜੇ ਦੂਰ ਲਵਾਉਣੀ ਆ ਹਨਾ, ਉਹ ਉਹਦਾ ਹੁੰਦਾ ਵੀ ਆਪਾਂ ਨੇ ਬੂਟਾ ਕਿੰਨਾ ਕੁ ਕਰਦਾ, ਉਹ ਹਿਸਾਬ ਨਾਲ ਫਿਰ ਬੀਜ ਪੈਂਦਾ ਪਨੀਰੀ ਦਾ। ਇੱਕ ਲਾਈਨ ਦੇ ਵਿੱਚ ਚਾਰ ਕਿੱਲਿਆਂ ਦੀ ਪਨੀਰੀ ਬੀਜੀ ਗਈ ਹੈ ਆਪਣੀ, ਤੇ ਇਹਦੇ ਆਪਾਂ ਫੁੱਲ ਬਲੌਗ ਪਾਉਂਦੇ ਰਹਾਂਗੇ ਵੀ ਕਿੰਨੇ ਦਿਨ ਦਾ ਹਨਾ ਆਪਣਾ ਪਨੀਰੀ ਜਿਹੜੀ ਨਿਕਲਣੀ START ਹੋ ਰਹੀ ਹੈ, ਕਿੰਨੇ ਕਿੰਨੇ ਦਿਨ ਦੀ ਆਪਾਂ ਨੇ ਲਾਉਣੀ ਹੈ, ਕੀ ਕੀ ਇਹਦੇ ਵਿੱਚ ਆਪਾਂ ਇਹਨੂੰ ਡਾਈਟ ਪਲਾਨ ਕੀ ਦੇ ਰਹੇ ਹਾਂ ਹਨਾ। ਉਹ ਸਾਰਾ ਆਪਾਂ ਬਲੌਗ ਦੇ ਵਿੱਚ ਆਪਾਂ ਡੇ ਬਾਈ ਡੇ ਜਿਵੇਂ ਜਿਵੇਂ ਚੱਲੂਗਾ ਕੰਮ ਆਪਾਂ ਤੁਹਾਨੂੰ ਦੱਸਦੇ ਰਹਾਂਗੇ, ਕਿਉਂਕਿ ਮੈਂ ਵੀ ਨਵਾਂ, ਹੋ ਸਕਦਾ ਮੈਂ ਵੀ ਬਹੁਤ ਪਾਸੇ ਗਲਤ ਵੀ ਹਾਂ ਹਨਾ। ਮੈਂ ਐਵੇਂ ਨਹੀਂ ਕਹਿੰਦਾ ਵੀ ਮੈਂ ਸਾਰਾ ਕੁਝ ਸਹੀ ਹੋ ਕਰ ਰਿਹਾ। ਜਿਹੜੀ ਅਸੀਂ ਪਰਾਂ ਉੱਧਰ ਪਨੀਰੀ ਬੀਜੀ ਆ, ਉਹਦੇ 'ਚ ਤਕਰੀਬਨ ਅਸੀਂ ਪੰਜਾਹ ਪਰਸੈਂਟ ਵੀ ਨਹੀਂ ਲੈ ਕੇ ਚੱਲੇ ਵੀ ਸਾਡੀ ਪਨੀਰੀ ਉੱਧਰ ਸਹੀ ਹੋਊਗੀ। ਮਿਹਨਤ ਬਹੁਤ ਹੋਈ ਹੈ। ਚਲੋ ਬਾਕੀ ਖੈਰ, ਜੇ ਸਾਨੂੰ ਇਹ ਚੀਜ਼ ਦਾ ਹੋਊਗਾ ਹੀ ਨਹੀਂ ਵੀ ਅਸੀਂ ਸਾਰਾ ਕੁਝ ਸਾਡਾ ਪੋਜ਼ੀਟਿਵ ਹੀ ਹੋਵੇ, ਤਾਂ ਫਿਰ ਮਤਲਬ ਅਗਲੀ ਵਾਰ ਸ਼ਾਇਦ ਇੰਨਾ ਬੈਸਟ ਨਾ ਕਰ ਸਕੀਏ। ਜੇ ਇੱਕ ਵਾਰ ਪਤਾ ਲੱਗੂਗਾ ਵੀ ਇੱਥੇ ਸਾਡੀਆਂ ਗਲਤੀਆਂ ਵੀ, ਇੱਥੇ ਠੋਕਰਾਂ ਵੀ ਲੱਗੀਆਂ ਨੇ ਹਨਾ, ਤਾਂ ਸਾਨੂੰ ਥੋੜ੍ਹਾ ਜਿਹਾ ਇਹ ਚੀਜ਼ ਦਾ ਦੁੱਖ ਵੀ ਲੱਗੂਗਾ ਵੀ ਪਨੀਰੀ ਯਾਰ ਬੜੀ ਮਿਹਨਤ ਨਾਲ ਬੀਜੀ ਹੈ, ਵੀ ਉੱਥੇ ਸਾਡਾ ਸਹੀ ਜੰਮ ਨਹੀਂ ਹੋਇਆ, ਕਿਉਂਕਿ ਹਨੇਰੀਆਂ ਝੱਖੜਾਂ ਕਰਕੇ ਗੋਲੇ ਵੀ ਪਏ ਆ ਉੱਦਣ। ਮੰਨ ਲਓ ਹੁਣ ਆਹ ਬੀਜ ਹੈ ਆਪਣਾ ਇੱਥੇ, ਇੱਥੇ ਹੁਣ ਬਾਰਿਸ਼ ਹੋ ਗਈ, ਗੋਲੇ ਪੈ ਗਏ, ਉਹਨੇ ਗੋਲੇ ਨੇ ਦਾਣਾ ਚੱਕ ਕੇ ਪਰੇ ਮਾਰਨਾ, ਬੈੱਡ ਖਰਾਬ ਹੋ ਜਾਣਾ। ਇਹ ਸਿਚੁਏਸ਼ਨ ਸਾਡੀ ਉੱਧਰ ਹੋਈ ਆ। ਮੈਟ ਵਿਛਾਏ ਵੇ ਤੇ ਹਨੇਰੀ ਬਹੁਤ ਆਈ, ਮੈਟ ਉਡਾਤੇ, ਉਹ ਤੋਂ ਬਾਅਦ ਫਿਰ ਬਾਰਿਸ਼ ਸ਼ੁਰੂ ਹੋਈ। ਉਹਨੇ ਬਾਰਿਸ਼ ਨੇ ਕੀ ਕਰਿਆ, ਫਿਰ ਥੋੜ੍ਹੇ ਥੋੜ੍ਹੇ ਬੈੱਡ ਹਿਲਾਤੇ ਜਿਹੜੇ ਉਸ ਦਿਨ ਦੇ ਬੀਜੇ ਵੇ ਤੇ। ਪੁਰਾਣਿਆਂ ਨੂੰ ਕੋਈ ਨੁਕਸਾਨ ਨਹੀਂ ਹੋਇਆ ਤੇ ਨਵੇਂ ਜਿਹੜੇ ਉਹ ਬਹੁਤ ਸੋਹਣੇ ਨਿਕਲ ਰਹੇ ਆ। ਸਾਰੇ ਬੈੱਡਾਂ 'ਚ ਨੂੰ ਪ੍ਰੋਪਰ ਪਾਣੀ ਲੱਗ ਰਿਹਾ ਆ। ਇੱਕ ਬੈੱਡ ਰਹਿ ਗਿਆ ਬਸ, ਇਹਦੇ 'ਚ ਥੋੜ੍ਹਾ ਜਿਹਾ ਮੁੜ ਗਿਆ ਤਾਂ ਪਾਣੀ, ਮੋਟਰ ਦੁਬਾਰਾ ਤੇ ਚਲਾਈ ਹੈ।
ਬਾਕੀ ਉੱਪਰ ਨੂੰ ਕਿਸੇ ਦੇ ਨਹੀਂ ਟਪਾਉਣਾ ਹਲੇ ਬੈੱਡ ਦੇ, ਤੇ ਹਲੇ ਸਿਰਫ ਖਾਲਾਂ ਗਿੱਲੀਆਂ ਕਰਨੀਆਂ ਅੱਜ। ਬਾਕੀ ਸਾਈਡਾਂ 'ਚੋਂ ਇਹਨੇ ਹੁਣ ਜਿਹੜੀ ਨਮੀ ਫੜਨੀ ਸ਼ੁਰੂ ਕਰ ਦੇਣੀ ਹੈ। ਪਾਣੀ ਹੁਣ ਇਹਨੂੰ ਤਕਰੀਬਨ ਥੋੜੇ ਥੋੜੇ ਟਾਈਮ ਬਾਅਦ ਲੱਗੀ ਜਾਣਾ, ਕਿਉਂਕਿ ਪਾਣੀ ਨਾਲ ਇਹ ਤਾਕਤ ਹੈ ਇਹਦੀ, ਪਾਣੀ ਦੇ ਨਾਲ ਹੀ ਇਹਨੇ ਜੰਮ ਵਧੀਆ ਕਰਨਾ ਹੈ। ਪਾਣੀ ਇਹਦਾ ਦੂਜੀ ਪਨੀਰੀਆਂ ਵਾਂਗ ਨਹੀਂ ਵੀ ਆਪਾਂ ਹਵਾ ਵੀ ਲਵਾ ਦਾਂਗੇ ਜਾਂ ਕੁਝ ਕਰ ਦਾਂਗੇ, ਇਹਨੂੰ ਹਵਾ ਨਹੀਂ ਲੱਗਣ ਦੇਣੀ ਜਿੱਦਣ ਤੋਂ ਲੱਗ ਗਈ, ਕਿਉਂਕਿ ਜਿਹੜੀ ਲਿਫਾਫੇ ਦੇ ਉੱਪਰ ਮਿੱਟੀ ਹੁੰਦੀ ਹੈ ਉਹ ਮਤਲਬ ਅੱਧਾ ਕੁ ਇੰਚ ਇੱਕ ਇੰਚ ਮਿੱਟੀ ਹੁੰਦੀ ਹੈ। ਦੂਜੀ ਜਿਹੜਾ ਆਪਣਾ ਝੋਨਾ ਹੁੰਦਾ ਉਹਦਾ ਤਕਰੀਬਨ ਆਪਣਾ ਨੀਚੇ ਨੂੰ ਖੁੱਲਾ ਹੁੰਦਾ, ਜੜ ਜਿੰਨੀ ਮਰਜ਼ੀ ਡੂੰਘੀ ਜਾਵੇ ਉਹਨੇ ਥੱਲੇ ਤੋਂ ਵੀ ਨਮੀ ਫੜੀ ਜਾਣੀ ਹੈ। ਇਹਨੇ ਤਾਂ ਲਿਫਾਫੇ ਵਾਲੀ ਮਿੱਟੀ ਤੋਂ ਹੀ ਨਮੀ ਫੜਨੀ ਹੈ ਜਿਹੜੀ ਫੜਨੀ ਹੈ, ਤਾਂ ਕਰਕੇ ਇਹਨੂੰ ਹਰ ਟਾਈਮ ਪਾਣੀ ਦੀ ਜ਼ਰੂਰਤ ਰਹਿਣੀ ਰਹਿਣੀ ਹੈ। ਹਾਂਜੀ, ਉਹ ਅਰਜਨ ਕੱਢ ਲਿਆਉਂਦੇ ਟਰੈਕਟਰ, ਫਿਰ ਉਹ ਪਾਉਣੀ ਦੀ ਟਰਾਲੀ ਚਾਰ ਵਾਲੀ। ਅੱਛਾ, ਉਧਰ ਪਾਣੀ ਛਿੜਕਿਆ ਤੇ ਉਹ ਕਰਨਾ ਗਿਆਰਾਂ ਬਾਰਾਂ ਵਜੇ ਤੱਕ ਭਾਗਿਆ ਚ ਨੂੰ ਫਿਰ ਮੈਂ ਬੁਲਾਉਂਗਾ, ਭੇਜ ਦੀ ਇਹਨੂੰ ਸੈਣੀ ਮਾਜਰੇ ਨੂੰ ਹਨਾ। ਉਹ ਬਾਈ ਉਹਨੀ ਬਠਿੰਡੇ ਤੋਂ ਆ ਰਹੇ ਆ, ਫਿਰ ਉਹਦਾ ਮੋਟਰ ਵਾਲਾ ਲਵਾਉਣਾ ਸਿਸਟਮ ਦਾ।
ਅੱਛਾ, ਪ੍ਰੋਜੈਕਟ
ਹਾਂ ਹਾਂ ਹਾਂ। ਬਾਕੀ ਅੱਜ ਹੁਣ ਪਾਣੀ ਦੀ ਸੁਣ ਲੈ, ਪਾਣੀ ਦਾ ਚਾਰਜ ਤੁਹਾਡੇ ਕੋਲ ਰਹਿਣਾ ਵੀ ਚਾਰ ਪਾਉਣ ਚੱਲੇ ਆ ਹੁਣ ਗੱਠਾਂ ਬਣਵਾਉਣ। ਇਹਨੂੰ ਖਾਲਾਂ ਨਹੀਂ ਸੁੱਕਣੀ ਚਾਹੀਦੀਆਂ,
ਕੋਈ ਟੈਨਸ਼ਨ ਨਹੀਂ, ਕਰ ਦੂੰਗਾ।
ਜਦ ਖਾਲਾਂ ਸੁੱਕਣ ਲੱਗੀਆਂ ਮੋਟਰ ਫੇਰ ਚਲਾ ਦੇਣੀ ਆ, ਵੀ ਪਾਣੀ ਰੱਖਣਾ ਹਰ ਟਾਈਮ ਇਹਦੇ 'ਚ, ਫੁੱਲ ਨਾ ਕਰਦੀ ਵੀ ਕਿਤੇ ਬੀਜ ਸਾਲਾ ਉੱਧਰ ਜੋਬਨ ਕਰਨੀ ਫਿਰਦਾ ਹੈ ਆਪਣੇ ਜੋਬਨ ਕਹੇ ਵੀ ਕਿਤੇ ਛੱਬੀ ਫਿਰਦੀ ਹੈ, ਕਿਤੇ ਤੁਹਾਡੀ ਪੰਦਰਾਂ ਤੋਂ ਫਿਰਦੀ, ਕਿਤੇ ਕੁਛ ਫਿਰਦਾ ਹੈ।
ਐਨ ਫੁੱਲ ਕਰ ਦਵਾਂ। ਹਾਂ,
ਤੇ ਆ ਬਸ ਖਾਲਾਂ ਜੀ ਗਿੱਲੀਆਂ ਕਰਕੇ ਰੱਖਣੀ। ਪਾਣੀ ਇੱਧਰੋਂ ਛੱਡਣਾ ਤਾਂ ਯਾਰ ਉੱਪਰ ਤੇ, ਨਾਲੇ ਮੈਂ ਤੁਹਾਨੂੰ ਕੱਲ ਕਿਹਾ ਤਾਂ ਵੀ ਪਾਈਪ ਵਿਛਾ ਕੇ ਇੱਧਰੋਂ ਛੱਡਣਾ ਤਾਂ ਆਪਾਂ ਨੇ।
ਨਾ ਨਾ, ਠੀਕ ਆ।
ਹਾਂ
ਉਧਰ ਉਹ ਖੁੱਲੀ ਜਗ੍ਹਾ 'ਚੋਂ ਪਾਣੀ ਆ ਰਿਹਾ, ਮੱਕੀ ਕਿ ਨਹੀਂ ਛੱਡਿਆ ਬਾਪੂ ਨੇ, ਹੌਲੀ ਹੌਲੀ ਆ ਰਿਹਾ।
ਹੂੰ,
ਜੇ ਹੁਣ ਤੂੰ ਉਰੇ ਛੱਡੂ, ਇੱਕ ਲੱਖ ਦਾ ਪਾਣੀ ਜਾਊਗਾ, ਹੜ ਜਾਊਗਾ।
ਨਾਲੇ ਮੱਕੀ ਹਰੀ ਹਰੀ ਹੋ ਜਾਣੀ ਆ ਹੁਣ ਹਨਾ। ਫੇਰ ਉਹ ਟਰਾਲੀ ਦੇ ਵਿੱਚ ਪਾਇਆ ਵਾ ਆਪਾਂ ਨੇ ਅਚਾਰ, ਤੇ ਹੁਣ ਆਹ ਟਰਾਲੀ ਜਾਊਗੀ ਆਪਣੀ ਗੱਠਾਂ ਬੰਨ ਹੋਣ ਵਾਸਤੇ। ਇੱਕ ਇੱਧਰ ਖੜੀ, ਇੱਕ ਪਰਲੇ ਘਰ ਖੜੀ ਹੈ। ਆ ਦੇਖੋ ਮਟੀਰੀਅਲ। ਇਹ ਸ਼ਾਇਦ ਇਹ ਟਰਾਲੀ ਨੂੰ ਨਾ ਇੱਕ ਵਾਰ ਉੱਥੇ ਕਰਾ ਕੇ ਢੇਰੀ, ਫਿਰ ਸਾਡੀ ਸਲਾਹ ਵੀ ਗੱਠਾਂ ਤਾਂ ਚਲੋ ਆਉਣੀ ਹੈ ਵੀ ਟਰਾਲੀ ਦੇ ਵਿੱਚ ਰੱਖ ਲਾਂਗੇ, ਵੀ ਇੱਕ ਵਾਰ ਧੋ ਦਾਂਗੇ ਇਹਨੂੰ ਟਰਾਲੀ ਨੂੰ ਹਨਾ। ਬਾਕੀ ਦੇਖੋ ਕੀ ਪਲੈਨਿੰਗ ਬਣਦੀ ਕੀ ਨਹੀਂ ਬਣਦੀ ਹਨਾ। ਦੋ ਟਰਾਲੀਆਂ ਇੱਧਰ ਹੁਣ ਚੱਲੇ ਆਪਾਂ ਟਰੈਕਟਰ ਲੈ ਕੇ, ਸੋ ਲੇਜ਼ਰ ਕਰਾ ਫੇਰੀਏ। ਬਸ ਇੱਕ ਦੋ ਦਿਨ ਬਾਹਰ ਅੰਦਰ ਹੋਰ ਕੰਮ ਕਰਨਾ, ਉਹ ਤੋਂ ਬਾਅਦ ਫਿਰ ਆਪਣੇ ਲਾ ਦੇਣਾ ਲੇਜ਼ਰ ਕਰਾ ਇੱਕ ਪੱਕਾ, ਫਿਰ ਆਪਣੇ ਚੱਲੀ ਜਾਊਗਾ ਇੱਥੇ। ਹਾਂਜੀ, ਲਓ ਜੀ ਮਿੱਤਰੋ, ਵੀਰ ਗੁਰਵਿੰਦਰ ਆਪਣੇ ਕੋਲੇ ਪਹੁੰਚਿਆ ਤੇ YouTube ਤੇ ਚੈਨਲ ਵੀ ਹੈ ਵੀਰ ਦਾ ਫਾਰਮਰ ਬੰਦੇ ਨਾਮ ਤੇ। ਸੋ ਵੀਰ ਦਾ ਪਹਿਲਾਂ ਬਹੁਤ ਬਹੁਤ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ ਬਾਈ ਜੀ, ਕੀ ਹਾਲ ਚਾਲ ਨੇ?
ਐਨ ਵਧੀਆ। ਅੱਛਾ, ਤੇ ਵੀਰ ਨਾ ਇੱਕ ਆਪਣੇ ਲਈ ਬਹੁਤ ਸੋਹਣਾ ਇੱਕ ਤੋਹਫਾ ਵੀ ਲੈ ਕੇ ਆਇਆ, ਤੇ ਹਰ ਇੱਕ ਜ਼ਿਮੀਦਾਰ ਨੂੰ ਇਹ ਚੀਜ਼ ਦੀ ਜ਼ਰੂਰਤ ਵੀ ਹੈ। ਬਹੁਤ ਅਪਡੇਟ ਆ ਉਹਦੇ ਵਿੱਚ, ਸੋ ਸਾਰੀਆਂ ਤੁਹਾਨੂੰ ਅਪਡੇਸ਼ਨ ਕੀ ਕੀ ਆ, ਉਹ ਹਰ ਇੱਕ ਹਰ ਇੱਕ ਛੋਟੇ ਛੋਟੇ ਉਹਦੇ ਫੀਚਰ ਆਪਣੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੈ। ਉਹਨੇ ਬਹੁਤ ਖਰਚਾ ਬਚਾਉਣਾ ਆਪਣਾ। ਮੋਟਰ ਬਿਲਕੁਲ ਸੌ ਚੋਂ ਇੱਕ ਸੌ ਦਸ ਪਰਸੈਂਟ ਹੈ ਜਿਹੜੀ ਉਹਨੇ ਮੋਟਰ ਆਪਣੀ ਸੇਵ ਰੱਖਣੀ ਹੈ। ਸੋ ਵੀਰ, ਆਪਣੇ ਪ੍ਰੋਡਕਟ ਬਾਰੇ ਆਪਾਂ ਦੀ ਜਾਣਕਾਰੀ।
ਆਓ ਜੀ ਬਾਈ ਜੀ, ਸਾਰਾ ਇੱਕ ਇੱਕ ਚੀਜ਼ ਬਰੀਕੀ ਨਾਲ ਸਮਝਾਉਂਦੇ ਆ ਜੀ, ਕਿਵੇਂ ਕਿਵੇਂ ਉਹ ਕੰਮ ਕਰਦਾ ਆਪਣਾ, ਸਾਰਾ ਕੁਝ ਸਮਝਾਉਂਦੇ ਆ ਜੀ।
ਹਾਂਜੀ, ਆਟੋਮੈਟਿਕ ਲੱਗਿਆ ਹੋਇਆ ਸੀ, ਆਪਾਂ ਨੇ ਉਹ ਰਿਮੂਵ ਕਰਤਾ। ਤੇ ਹੁਣ ਜਿਹੜਾ ਆਪਣਾ ਇਹ ਟੈਕਨੋ ਫਾਰਮ ਹੈ, ਥੋੜੀ ਜਿਹੀ ਇਹਦੇ ਬਾਰੇ ਜਾਣਕਾਰੀ ਦਿਓ ਵੀ ਇਹ ਤੁਹਾਡਾ ਖੁਦ ਦਾ ਮੈਨੂਫੈਕਚਰ ਹੈ ਕਿਵੇਂ?
ਹਾਂਜੀ ਹਾਂਜੀ ਹਾਂਜੀ। ਉਹ ਇਹ ਜੀ ਖੁਦ ਦਾ ਮੈਨੂਫੈਕਚਰਿੰਗ ਆ, ਇਹ ਸੌਫਟਵੇਅਰ ਆ ਜੀ ਇਹਦੇ ਅੰਦਰ ਆਪਣਾ।
ਜੀ ਜੀ ਜੀ, ਠੀਕ ਹੈ।
ਇਹਦੀ ਲਾਈਫ ਵੀ ਬਹੁਤ ਜ਼ਿਆਦਾ ਆ, ਸੱਤ ਅੱਠ ਸਾਲ ਦੀ ਲਾਈਫ ਆ, ਇੱਕ ਸਾਲ ਦੀ ਆਪਾਂ ਪੂਰੀ ਇਹਦੀ ਗਾਰੰਟੀ ਦਿੰਦੇ ਆ, ਪੂਰੀ ਇੱਕ ਸਾਲ ਦੀ ਗਾਰੰਟੀ ਦਿੰਦੇ ਆ।
ਪੂਰੀ ਇਹਦੀ ਇੱਕ ਸਾਲ ਦੀ ਗਾਰੰਟੀ ਦੇਣੀ ਹੈ।
ਕੋਈ ਵੀ ਦਿੱਕਤ ਆਊਗੀ ਆਪਾਂ ਇਹਦੇ ਮਤਲਬ ਕਿ
ਇਹਦੀ ਆਪਾਂ ਰਿਪੇਅਰ ਕਰਾਂਗੇ ਜਾਂ ਆਪਾਂ ਉਹਨੂੰ ਪੀਸ ਆਪਾਂ ਰਿਪਲੇਸ ਦਈਏ?
ਬਿਲਕੁਲ ਜੀ, ਜੇ ਰਿਪੇਅਰ ਹੋਣ ਜੋਗਾ ਹੋਊ ਤਾਂ ਰਿਪੇਅਰ ਕਰਾਂਗੇ, ਨਵਾਂ ਪੀਸ ਦਵਾਂਗੇ ਅਸੀਂ ਵੀ, ਨਵਾਂ ਦੇ ਦਾਂਗੇ, ਕੋਈ ਚੱਕਰ ਨਹੀਂ।
ਨਹੀਂ, ਆਪਾਂ ਇੱਕ ਸਾਲ ਦੇ ਅੰਦਰ ਅੰਦਰ ਉਹਦਾ ਪੀਸ ਨਵਾਂ ਦੇ ਦਾਂਗੇ। ਹੁਣ ਇਹਦੇ ਵਿੱਚ ਆਪਣੇ ਇਹ ਮਤਲਬ ਆਪਣੀ ਅਟੈਚਮੈਂਟ ਇਹਦੀ ਪੂਰੀ ਕਰਤੀ, ਹੁਣ ਆਪਾਂ ਨੇ ਇਹਨੂੰ ਚਲਾ ਕੇ ਦਿਖਾਉਣਾ ਹੈ, ਇਹਦਾ ਵਰਕਿੰਗ ਕਿਵੇਂ ਹੋਊਗਾ ਉਹ ਸਾਨੂੰ ਦੱਸੋ ਮਾੜਾ ਜਿਹਾ
ਜੀ ਜੀ ਬਿਲਕੁਲ ਜੀ, ਉਹ ਦੱਸਦੇ ਆ ਜੀ। ਆਪਾਂ ਨੇ ਮੰਨ ਲਓ ਜੀ ਆਪਣਾ ਔਨ ਕਰਤਾ, ਇੱਧਰ ਦੇਖੋ ਸਟਾਰਟਰ ਬਾਈ ਜੀ, ਚਾਹੇ ਕਿਹੜੀ ਮਰਜ਼ੀ ਕੰਪਨੀ ਦਾ ਹੋਵੇ, ਉਹ ਤੁਹਾਨੂੰ ਤੁਸੀਂ ਆਰਡਰ ਕਰਨ ਖਾਤਰ ਜਿਹੜਾ ਆਪਣਾ ਨੰਬਰ ਚੱਲ ਰਿਹਾ ਜੀ ਆਪਣਾ ਸਕਰੀਨ ਤੇ, ਸਾਨੂੰ WhatsApp ਕਰ ਦੇਣਾ ਜੀ, ਅਸੀਂ ਉਸ ਹਿਸਾਬ ਨਾਲ ਤੁਹਾਨੂੰ ਆਪਣਾ ਡਿਲੀਵਰ ਕਰ ਦੇਣਾ।
ਜੀ। ਠੀਕ ਹੈ, ਸਕਰੀਨ ਤੇ ਨੰਬਰ ਚੱਲ ਰਿਹਾ, ਬਿਲਕੁਲ।
ਆਲ ਓਵਰ ਪੂਰੇ ਇੰਡੀਆ ਦੇ ਵਿੱਚ ਆਪਾਂ ਇੱਕੇ ਰੇਟ ਆ ਆਪਣਾ।
ਪੂਰੇ ਇੰਡੀਆ 'ਚ ਇੱਕੇ ਰੇਟ ਆਪਣਾ?
ਹਾਂਜੀ, ਚੌਵੀ ਸੌ ਰੁਪਏ ਆਪਣਾ ਇੱਕੇ ਰੇਟ ਆ, ਫਿਕਸ ਰੇਟ ਆ ਜੀ ਆਪਣਾ ਇੱਕੇ।
ਅੱਛਾ, ਫਿਕਸ ਰੇਟ ਆਪਣਾ, ਠੀਕ ਹੈ।
ਦੇਖੋ ਜੀ, ਹਰ ਫੇਸ ਤੁਹਾਨੂੰ ਵੋਲਟੇਜ ਦੱਸੇਗਾ ਪੀ ਦੋ ਸੌ ਉਨਤਾਲੀ, ਦੋ ਸੌ ਤੇਤੀ ਤੇ ਟੀ ਐਚ ਪੀ ਦੋ ਸੌ ਤੇਤੀ।
ਹੂੰ
ਫਿਰ ਹਰ ਇੱਕ ਫੇਸ 'ਚ ਅੰਪੇਅਰ ਦੱਸੂਗਾ, ਚੌਵੀ ਅੰਪੇਅਰ, ਪੱਚੀ ਅੰਪੇਅਰ, ਟੀ ਐਚ ਫਿਰ ਚੌਵੀ ਅੰਪੇਅਰ।
ਅੰਪੇਅਰ ਵੀ ਦੱਸੂਗਾ, ਠੀਕ ਹੈ, ਠੀਕ ਹੈ। ਤੇ ਹੁਣ ਆਪਣੀ ਮੋਟਰ ਨੂੰ ਕਿਵੇਂ ਪ੍ਰੋਟੈਕਟ ਕਰਦਾ ਇਹ?
ਪ੍ਰੋਟੈਕਟ ਕਿਵੇਂ ਕਰਦਾ ਜੀ? ਸਭ ਤੋਂ ਪਹਿਲਾਂ ਜਿਹੜੀ ਸਭ ਤੋਂ ਬੜੀ ਖੂਬੀ ਹੈ ਇਹਦੀ, ਜਿਹੜੀਆਂ ਆਪਣੀਆਂ ਸਟਾਰਟਰ ਤੋਂ ਲੈ ਕੇ ਮੋਟਰ ਦੇ ਵਿਚਾਲੇ ਜਿਹੜੀ ਤਾਰਾਂ ਜਾਂਦੀਆਂ ਨੇ ਆਪਣੀਆਂ, ਤੁਹਾਨੂੰ ਅਸੀਂ ਕੱਟ ਕਰਕੇ ਦਿਖਾਉਂਦੇ ਆ ਜੀ ਚੱਲਦੀ ਮੋਟਰ ਤੋਂ।
ਹੂੰ ਜੀ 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 ਜੀ
ਠੀਕ ਹੈ ਜੀ, ਇਹ ਆਪਣਾ ਪੇਚਕਸ ਦਿਓ ਜੀ ਮਾੜਾ ਜਿਹਾ।
ਬਿਲਕੁਲ ਬਿਲਕੁਲ, ਹਾਂਜੀ। ਚਾਚੀ ਲਿਆ ਪੇਚਕਸ ਮਾੜਾ ਜਿਹਾ, ਤੁਸੀਂ ਉਹ ਕਰਵਾ ਜਾਓ, ਅਸੀਂ ਨਾਲ ਗੱਲਾਂ ਬਾਤਾਂ ਕਰੀ ਜਾਣੀਆਂ।
ਹਾਂਜੀ ਹਾਂਜੀ,
ਹੁਣ ਮੰਨ ਲਓ ਇਹਦੀਆਂ ਤਾਰਾਂ ਅਟੈਚਮੈਂਟ ਆ, ਕੋਈ ਵੀ ਤਾਰ ਫੁੱਕ ਗਈ ਜਾਂ ਨਾ ਸਟਾਰਟਰ ਕਈ ਵਾਰ ਕੀ ਹੋ ਜਾਂਦਾ, ਛੱਡਦਾ ਨਹੀਂ ਇਹ।
ਚਾਹੇ ਤਾਰਾਂ ਥੱਲਿਓਂ ਜੁੜ ਗਈਆਂ, ਚਾਹੇ ਮੋਟਰ ਥੱਲੇ ਜੁੜ ਗਈਆਂ ਬਾਈ, ਕਿਵੇਂ ਵੀ ਆ ਆਪਣਾ ਹਨਾ, ਉਹ ਇਹ ਬੰਦ ਕਰੂਗਾ।
ਹਾਂ,
ਇੱਕ ਵਾਰ ਇੱਕ ਤਾਰ, ਕੋਈ ਵੀ ਤਾਰ ਕੱਢ ਕੇ ਦਿਖਾ ਦਿਓ ਆਪਣੀ ਹਨਾ।
ਕੋਈ ਵੀ, ਹਾਂ, ਜਿਹੜੀ ਮਰਜ਼ੀ ਕੱਢ ਦੋ।
ਉਧਰ ਮੋਟਰ ਵੀ ਚੱਲਦੀ, ਉਹ ਦਿਖਾ ਦਿਓ ਅਟੈਚਮੈਂਟ ਬਾਈ,
ਦੇਖੋ ਇੱਧਰ ਮੋਟਰ ਚੱਲ ਰਹੀ ਹੈ ਆਪਣੀ ਉਹ, ਤੇ ਇਧਰੋਂ ਹੁਣ ਤਾਰ ਹੈ ਜਿਹੜੀ ਖੋਲ ਰਹੇ ਆ ਚਾਚਾ ਜੀ। ਇਹ ਵੀਰੇ ਟਾਈਮਿੰਗ ਇਹਦੇ ਵਿੱਚ ਕਿਵੇਂ ਹੁੰਦਾ ਸਾਨੂੰ ਉਹਦੇ ਬਾਰੇ ਆ। ਚਲੋ ਇੱਕ ਵਾਰ ਮੋਟਰ, ਹਾਂ ਹੁਣ ਇਹ ਕੱਟ ਕਰਤਾ,
ਉਹ ਵੀ ਉਹ ਵੀ ਦੱਸਦੇ ਆ, ਪਹਿਲਾਂ ਆਪਣਾ ਪੂਰਾ ਕਰ ਦਈਏ। ਰੁਕ ਜਾਓ, ਇਹ ਉਹ ਦੇਖੋ ਜੀ ਮੋਟਰ ਬੰਦ ਹੋ ਗਈ।
ਓਕੇ, ਤੇ ਨਹੀਂ ਮੋਟਰ ਬੰਦ ਹੋ ਗਈ ਆਟੋਮੈਟਿਕ।
ਆਹ ਦਿਖਾਓ ਜੀ, ਓਵਰਲੋਡ ਲਿਖਿਆ ਆ ਗਿਆ।
ਹੁਣ ਇੱਥੇ ਆ ਗਿਆ ਓਵਰਲੋਡ ਲਿਖਿਆ ਹੋਇਆ।
ਠੀਕ ਹੈ ਜੀ, ਤੇ
ਇਹਦੇ ਨਾਲ ਕੋਈ ਵੀ ਤਾਰਾਂ ਭਿੜ ਗਈਆਂ ਪਿੱਛੇ,
ਪਿੱਛੇ ਸਟਾਰਟਰ ਤੋਂ ਲੈ ਕੇ ਮੋਟਰ ਤੱਕ ਜਿੰਨੇ ਵੀ ਆਪਣਾ ਪਾਣੀ ਚ ਤਾਰਾਂ ਨੇ, ਚਾਹੇ ਇਹਨੇ ਤੁਹਾਡੀ ਬੰਦ ਕਰ ਦੇਣੀ ਆ।
ਲਾਈਟ ਘੱਟ ਆ ਗਈ, ਵੱਧ ਆ ਗਈ, ਇਹਨੇ ਮੋਟਰ ਨਹੀਂ ਸੜਨ ਦੇਣੀ, ਜਿਹੜਾ ਮੇਨ ਆਪਣਾ ਫੋਕਸ ਹੈ ਨਾ ਜੀ।
ਬਿਲਕੁਲ ਜੀ ਬਿਲਕੁਲ ਜੀ। ਹੁਣ ਇਦੋਂ ਦੂਏ ਵਾਲਾ ਫੀਚਰ ਮੈਂ ਦੱਸਦਾ ਜੀ।
ਹੂੰ ਗ੍ਰਿਪ ਆ ਗਏ, ਹਾਂ ਤਿੰਨ ਫੇਜ਼, ਫਿਰ ਤਿੰਨ ਫੇਜ਼ ਆ ਗਏ।
ਆਪਣੇ ਤਿੰਨ ਫੇਸ ਹੁੰਦੇ ਨੇ ਜੀ, ਤਿੰਨ ਫੇਸ ਹੁੰਦੇ ਨੇ। ਕਈ ਵਾਰ ਕੀ ਹੁੰਦਾ ਨਾ ਜੀ ਆਪਣਾ, ਜੇ ਕਈ ਵਾਰ ਟੂ ਫੇਸ ਬਿਜਲੀ ਆ ਜਾਂਦੀ ਆ, ਉਹ ਤਾਂ ਆਪਣਾ ਹਰ ਆਪਰੇਟਰ ਆਪਣਾ ਬੰਦ ਕਰ ਦਿੰਦਾ ਆਟੋਮੈਟਿਕ ਆਪਣਾ।
ਹੂੰ ਕਰ ਦਿੰਦਾ, ਬਿਲਕੁਲ ਬਿਲਕੁਲ।
ਕਈ ਵਾਰ ਕੀ ਹੁੰਦਾ, ਆਪਾਂ ਦੇਖਿਆ ਵੀ ਰਾਤ ਨੂੰ ਆਪਾਂ ਨੇ ਚੰਗੀ ਭਲੀ ਮੋਟਰ ਬੰਦ ਕਰੀ ਆ, ਸਵੇਰੇ ਚਲਾਈ ਆ, ਚੱਲੀ ਨਹੀਂ।
ਚੱਲੀ ਨਹੀਂ ਹੁੰਦਾ, ਅਕਸਰ ਹੁੰਦਾ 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 ਹਾਂਜੀ
ਇੱਕ ਇੱਕਣ ਹੁੰਦਾ ਨਾ ਵੀ ਮੋਟਰ ਫੁੱਕਦੀ, ਉਹ ਕਿਵੇਂ ਫੁੱਕਦੀ ਆ ਜੀ? ਉਹ ਫੁੱਕਦੀ ਆ, ਇੱਕ ਫੇਸ ਡਿਮ ਆ ਜਾਂਦਾ।
ਜੀ।
ਕੋਈ ਵੀ ਆਪਰੇਟਰ ਇੱਕ ਫੇਸ ਡਿਮ ਨੂੰ ਬੰਦ ਨਹੀਂ ਕਰਦਾ ਹੈਗਾ, ਜਦ ਤੱਕ ਪੂਰਾ ਫੇਸ ਨਹੀਂ ਉੱਡਦਾ ਜਦ ਤੱਕ ਬੰਦ ਨਹੀਂ ਕਰਦਾ।
ਹੂੰ ਬੰਦ ਨਹੀਂ ਕਰਦੇ ਜਦ ਤੱਕ ਬੰਦ
ਜਦ ਇੱਕ ਤੇ ਮੰਨ ਲਓ ਇਹ 'ਚ ਦੋ ਸੌ ਵੋਲਟੇਜ, ਇਹ 'ਚ ਦੋ ਸੌ ਵੋਲਟੇਜ, ਇਹ 'ਚ ਵੋਲਟੇਜ ਰਹਿ ਗਿਆ ਸੌ, ਇੱਕ ਫੇਸ ਤੇ ਕੋਇਲ ਤੇ ਜ਼ੋਰ ਪਈ ਜਾਣਾ ਮੋਟਰ ਤੇ, ਉਹ ਦੋ ਕੁ ਘੰਟੇ ਚੱਲੂਗੀ ਮੈਕਸੀਮਮ।
ਸੌ ਪਊਗਾ,
ਫਿਰ ਉਹ ਤੋਂ ਬਾਅਦ ਤੁਸੀਂ ਜਦੋਂ ਦੁਬਾਰਾ ਜਾ ਕੇ ਚਲਾਏਂਗੇ, ਉਹ ਉਹਨੇ ਉਹਨੇ ਫੁੱਕ ਜਾਣਾ।
ਉਹਨੇ ਚੱਲਣਾ ਨਹੀਂ, ਫੂਕ ਜਾਣਾ।
ਫਿਰ ਮੁੜ ਕੇ ਬੰਦਾ ਨਾ ਆਹ ਬਟਨ ਦੱਬੀ ਜਾਂਦਾ ਸਿੱਧੇ ਵਾਲੇ, ਉਹ ਜਿਹੜੀ ਮਾੜੀ ਮੋਟੀ ਹੁੰਦੀ ਉਹ ਵੀ ਫੂਕ ਦਿੰਦਾ।
ਸਿੱਧੇ ਵਾਲੇ ਜਿਹੜੀ ਹੁੰਦੀ ਚੱਲਦਾ ਵੀ।
ਠੀਕ ਹੈ ਜੀ, ਇਹ 'ਚ ਸੈਟਿੰਗ ਆਪਣੀ ਇਹ ਆ, ਇਹ 'ਚ ਟ੍ਰਿਪ ਸੈਟਿੰਗ ਆਉਂਦੀ ਹੈ।
ਹਾਂਜੀ ਠੀਕ ਹੈ, ਹੁਣ ਉਹ ਤਾਰ ਖੋਲੀ ਵੀ ਆਪਾਂ ਨੇ।
ਦੇਖੋ ਆਪਾਂ ਹਾਂ ਖੋਲੀ ਹੋਈ ਆ, ਦੇਖੋ ਇੱਧਰ ਆਓ।
ਠੀਕ ਹੈ,
ਅੱਛਾ, ਐਫ ਐਲ ਪੰਜਾਹ ਕਰਿਆ ਹੋਇਆ ਆਪਾਂ ਨੇ, ਇਹ ਤੁਸੀਂ ਕਿੰਨਾ ਮਰਜ਼ੀ ਕਰ ਸਕਦੇ ਹੋ ਆਪਣੇ ਹਿਸਾਬ ਨਾਲ।
ਹਾਂਜੀ ਹਾਂਜੀ, ਠੀਕ ਹੈ।
ਆਪਾਂ ਨੇ ਪੰਜਾਹ ਕਰਕੇ ਭੇਜਦੇ ਆ। ਜੇ ਤੁਹਾਡੇ ਤਿੰਨੇ ਫੇਸਾਂ ਵਿੱਚ ਪੰਜਾਹ ਦਾ ਵੋਲਟੇਜ ਦਾ ਡਿਫਰੈਂਸ ਆਊਗਾ ਨਾ, ਤੁਹਾਡੀ ਮੋਟਰ ਨੂੰ ਇਹ ਬੰਦ ਕਰ ਦੂਗਾ, ਚੱਲਣ ਨਹੀਂ ਦਿੰਦਾ।
ਹਾਂ, ਹੂੰ, ਮੋਟਰ ਨੂੰ ਚੱਲਣ ਨਹੀਂ ਦੇਣਾ ਇਹਨੇ। ਠੀਕ ਹੈ।
ਹਰ ਫੇਜ਼ ਦੇ ਵਿੱਚ ਤੁਹਾਨੂੰ ਦੱਸਿਆ ਐਂਪੀਅਰ ਦੱਸੂਗਾ, ਹਰ ਫੇਜ਼ 'ਚ ਵੋਲਟੇਜ ਦੱਸੂਗਾ।
ਹੂੰ, ਟਾਈਮ ਦਾ ਦੱਸੋ, ਮੈਂ ਮੈਨੂੰ ਸਮਝਾਓ ਇਹਦਾ।
ਇਹਦੇ ਇੱਕ ਟਾਈਮਰ ਸੈੱਟ ਟਾਈਮ ਦਾ ਬਾਈ ਜੀ ਇੱਕ ਨਾ ਮੰਨ ਲਓ ਟਾਈਮ ਵਾਲਾ ਬਟਨ ਆ ਆਪਣਾ, ਤੁਸੀਂ ਉਹਨੂੰ ਦੱਬਣਾ ਪੰਜ, ਦਸ, ਪੰਦਰਾਂ, ਜਿੰਨਾ ਤੁਸੀਂ ਟਾਈਮ ਲਾਉਣਾ ਉਨਾ ਟਾਈਮ ਲਾ ਕੇ ਛੱਡ ਦਿਓ,
ਹੂੰ ਹੂੰ, ਉਸ ਤੋਂ ਬਾਅਦ ਟ੍ਰਿਪਲ ਕਰ ਦੇਣਾ ਆਪਾਂ।
ਉਹਦੇ ਬਾਅਦ ਟ੍ਰਿਪ ਕਰ ਦੇਣਾ, ਠੀਕ ਹੈ ਜੀ। ਹੁਣ ਇਹ ਸੈੱਟ ਹੋ ਗਿਆ ਟਾਈਮ ਆਪਣਾ, ਜਿੰਨਾ ਕੁ ਲੱਗ ਗਿਆ ਨਾ ਸੈੱਟ ਹੋ ਜਾਣਾ ਜੀ।
ਠੀਕ ਹੈ। ਹੁਣ ਆਪਣਾ ਅੱਧੇ ਘੰਟੇ ਦਾ ਜਿਵੇਂ ਲੱਗ ਗਿਆ, ਮੰਨ ਲਓ ਚਲੋ ਇੱਕ ਵਾਰ ਮੋਟਰ ਚਲਾ ਦਿਓ ਇਹਦੀ, ਆਪਾਂ ਤਾਰ ਜੜ ਕੇ, ਹਾਂ ਉਹ ਮੋਟਰ ਚਲਾਓ, ਤਾਰ ਜੋੜਤੀ ਇਹਦੀ ਤੇ ਹੁਣ ਮੋਟਰ ਚੱਲ।
ਇਹ ਵਿੱਚ ਚਲੋ ਇੱਕ ਵਾਰ ਚਲਾਉਂਦੇ ਆ ਜੀ ਮੋਟਰ ਆਪਣੀ। ਹਾਂਜੀ, ਤਾਰ ਜੋੜਤੀ ਇਹ ਤੋਂ ਇਹ ਤੋਂ ਵਧੀ ਜਾਣਾ, ਇਹ ਤੋਂ ਘਟੀ ਜਾਣਾ।
ਠੀਕ ਹੈ,
ਹੁਣ ਆਪਾਂ ਪੰਜ ਮਿੰਟ ਦਾ ਟਾਈਮ ਲਾਇਆ, ਪੰਜ ਮਿੰਟ ਹਾਂਜੀ ਚਲਾਵਾਂਗੇ ਪੂਰੀ।
ਪੰਜ ਮਿੰਟ ਦਾ ਟਾਈਮ, ਹੁਣ ਇਹਨੂੰ ਪੰਜ ਮਿੰਟ ਚੱਲਣ ਦਿਓ। ਠੀਕ ਹੈ, ਹੁਣ ਪੰਜ ਮਿੰਟ ਦਾ ਤਾਂ ਇਹ ਤਾਂ ਇਹ ਹੋ ਗਿਆ, ਆਪਣੀ ਮੋਟਰ ਚੱਲ ਰਹੀ ਹੈ।
ਹਾਂਜੀ
ਤੇ ਹੁਣ ਬਾਈ ਚਾਂਸ ਲਾਈਟ ਭੱਜ ਗਈ,
ਹਾਂਜੀ
ਇਹ ਇੱਕ ਮਿੰਟ ਚੱਲੀ, ਇੱਕ ਮਿੰਟ ਬਾਅਦ ਲਾਈਟ ਭੱਜ ਗਈ, ਪੰਜ ਮਿੰਟ ਬਾਅਦ ਫੇਰ ਆ ਗਈ, ਤੇ ਇਹ ਮਤਲਬ ਫਿਰ ਪੰਜ ਮਿੰਟ ਵਾਲਾ ਤਾਂ ਸਿਸਟਮ ਫਿਰ ਆਫ ਹੋ ਜਾਊਗਾ ਨਾ ਇਹਦੇ 'ਚ।
ਹਾਂਜੀ ਹਾਂਜੀ। ਤੁਹਾਨੂੰ ਮੈਂ ਪੂਰੀ ਗੱਲ ਸਮਝਾਉਣਾ ਜੀ। ਇਹ 'ਚ ਪੰਜ ਦਾ ਯੂਨਿਟ ਆ, ਪੰਜ ਦੀ ਘੱਟ ਤੋਂ ਘੱਟ ਡਿਫਰੈਂਸ ਰੱਖਣਾ।
ਹਾਂ
ਮੰਨ ਲਓ ਤੁਸੀਂ ਇੱਕ ਘੰਟਾ ਮੋਟਰ ਚਲਾਈ, ਇੱਕ ਘੰਟਾ ਤੁਸੀਂ ਪੱਚੀ ਮਿੰਟ ਬਿਜਲੀ ਤੁਸੀਂ ਮੋਟਰ ਚਲਾ ਲਈ, ਤੁਹਾਡੇ ਪੈਂਤੀ ਮਿੰਟ ਰਹਿ ਗਏ, ਤੁਹਾਡੀ ਬਿਜਲੀ ਭੱਜ ਗਈ।
ਜੀ, ਹਾਂ, ਭੱਜ ਗਈ
ਚਾਹੇ ਦੋ ਘੰਟੇ ਬਾਅਦ ਬਿਜਲੀ ਆਈ, ਜਿਹੜੇ ਤੁਹਾਡੇ ਰਿਮੇਨਿੰਗ ਪੈਂਤੀ ਮਿੰਟ ਰਹਿੰਦੇ ਨੇ ਉਹ ਇਹਨੇ ਪੂਰੇ ਕਰਨੇ ਨੇ।
ਜੀ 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 ਜੀ, ਵੀ ਚਾਹੇ ਦਸ ਵਾਰ ਲਾਈਟ ਭੱਜੇ ਉਹਨੇ ਪੂਰੇ ਕਰਨੇ ਆ,
ਉਹਨੇ ਤੁਹਾਡਾ ਜੇ ਤੁਸੀਂ ਇੱਕ ਘੰਟੇ ਦਾ ਟਾਈਮ ਲਾਇਆ, ਇੱਕ ਘੰਟਾ ਇਹਨੇ ਪੂਰਾ ਕਰਨਾ।
ਪੂਰਾ ਕਰਨਾ ਹੈ। ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ, ਇਹ ਚੱਕਰ ਹੈ ਜੀ।
ਅੱਛਾ, ਹੁਣ ਤੁਹਾਡੀ ਇਨ ਫਿਊਚਰ ਹੋਰ ਕੀ ਕੀ ਪਲੈਨਿੰਗ ਹੈ? ਹੁਣ ਜਿਵੇਂ ਸਟਾਰਟਰ ਨੂੰ ਲੈ ਕੇ ਆ, ਤੁਸੀਂ ਕੁਝ ਹੋਰ ਵੀ ਐਵੇਂ ਦਾ ਕੋਈ ਧਮਾਕਾ ਕਰਨਾ ਹੁਣ ਅੱਗੇ?
ਬਿਲਕੁਲ ਜੀ, ਬਿਲਕੁਲ ਜੀ। ਵੈਸੇ ਤਾਂ ਨਾ ਬੇਸਿਕਲੀ ਆਪਾਂ ਇਹਦੇ ਉੱਤੇ ਪੂਰਾ ਜ਼ੋਰ ਦੇਣਾ ਹਜੇ ਪਹਿਲਾਂ।
ਫਿਲਹਾਲ ਇਹਦੇ ਤੇ ਆ।
ਹਾਂਜੀ
ਚਲੋ ਵੀਰ ਨਾਲ ਵੈਸੇ ਇਹ ਵੀ ਬਹੁਤ ਵੱਡਾ ਹੰਬਲ ਹੈ ਵੀ ਨਾਲ YouTube ਵੀ ਇਹ ਆਪਣਾ ਹਨਾ ਉਹ ਕਰਦੇ ਨੇ, ਤੇ ਨਾਲ ਇੱਕ ਸਾਈਡ ਬਿਜ਼ਨਸ ਦੀ ਤੌਰ ਤੇ ਆਪਣਾ ਟੈਕਨੋ ਫਾਰਮ ਦਾ ਇਹਨਾਂ ਨੇ
ਹਾਂਜੀ, ਬਿਲਕੁਲ ਬਿਲਕੁਲ। ਤੇ ਬਾਕੀ ਬਾਕੀ ਬਾਈ ਆਪਾਂ ਇੱਕ ਹੋਰ ਵੀ ਚੀਜ਼ ਕਹਿੰਦੇ ਆ ਬਈ ਕੋਈ ਸਾਨੂੰ ਸੁਝਾਅ ਵੀ ਦੇ ਸਕਦਾ ਬਈ ਇਹ 'ਚ ਕੀ ਕੀ ਚੀਜ਼ਾਂ ਹੋਰ ਐਡ ਹੋਣੀਆਂ ਚਾਹੀਦੀਆਂ ਨੇ।
ਜੀ।
ਫਿਰ ਮੈਂ ਹੋਰ ਦੱਸਦਾ ਜੀ ਮੈਂ, ਆਪਾਂ ਬਿਜਲੀ ਆਉਣ ਤੋਂ ਕਿੰਨਾ ਟਾਈਮ ਬਾਅਦ ਤੁਸੀਂ ਮੋਟਰ ਚਲਾਉਣੀ ਆ, ਉਹ ਵੀ ਇਹ ਵਿੱਚ ਫੀਚਰ ਹੈਗਾ ਬਈ ਦਸ ਸਕਿੰਟ ਬਾਅਦ, ਵੀਹ ਸਕਿੰਟ ਬਾਅਦ, ਪੰਦਰਾਂ।
ਬਿਲਕੁਲ ਬਿਲਕੁਲ। ਹੂੰ ਹੂੰ, ਅੱਛਾ, ਉਹ ਵੀ ਹੈਗਾ ਵੀ ਜਿਵੇਂ ਕਈ ਆਟੋਮੈਟਿਕ ਲੈ ਲੈਂਦੇ ਆ, ਅੱਧਾ ਘੰਟਾ, ਸੌਰੀ ਤੀਹ ਸਕਿੰਟ ਲੈ ਲੈਂਦੇ ਆ, ਇੱਕ ਮਿੰਟ ਲੈ ਲੈਂਦੇ ਆ,
ਹਾਂਜੀ ਹਾਂਜੀ, ਉਹ ਤੁਸੀਂ ਆਪਣੇ ਹਿਸਾਬ ਨਾਲ ਇਹਦਾ ਟੈਸਟ ਮਤਲਬ ਕਿ ਸੈੱਟ ਕਰ ਸਕਦੇ ਹੋ।
ਸੈੱਟ ਕਰ ਸਕਦੇ ਆ।
ਸਟਾਰ ਤੋਂ ਡੇਲਟਾ ਦਾ ਟਾਈਮ ਵੀ ਸੈੱਟ ਕਰ ਸਕਦੇ ਹੋ।
ਉਹ ਉਹਦਾ ਰੀਜ਼ਨ ਕੀ ਹੁੰਦਾ? ਮਤਲਬ ਵੀ ਹੁਣ ਚਲੋ ਆਪਾਂ ਨੇ ਅੱਧੇ ਮਿੰਟ ਦਾ ਟਾਈਮ ਲਾਤਾ ਇਹਦੇ ਵਿੱਚ, ਉਹਦੇ ਨਾਲ ਮੋਟਰ ਵੀ ਕਿਤੇ ਨਾ ਕਿਤੇ ਸੇਫ ਰਹਿੰਦੀ ਹੈ ਉਹ ਚੀਜ਼ ਨਾਲ ਕੁਝ ਕਾਰਨ।
ਹਾਂਜੀ, ਤੇ ਮੈਂ ਸਾਰਾ ਜੀ ਦੱਸਦਾ ਗੱਲ।
ਹਾਂਜੀ।
ਮੰਨ ਲਓ ਜੀ ਕਿਤੇ ਮੰਨ ਲਓ ਜਿਵੇਂ ਨਾ ਕੁਛ ਇਲਾਕੇ ਆਪਣੇ ਪੰਜਾਬ ਦੇ ਵਿੱਚ ਮੋਟਰਾਂ ਬਹੁਤ ਡੂੰਘੀਆਂ ਨੇ, ਜਿਵੇਂ ਆਪਣਾ ਰਾਜਸਥਾਨ 'ਚ ਵੀ ਹੈਗੀਆਂ ਨੇ ਕੁਛ, ਜਿਵੇਂ ਨਾਗੌਰ ਜ਼ਿਲ੍ਹਾ ਹੋ ਗਿਆ ਆਪਣਾ, ਉੱਥੇ ਬਹੁਤ ਜਾਂਦੇ ਨੇ, ਪੰਜ ਪੰਜ ਸੌ ਥੱਲੇ ਮੋਟਰਾਂ ਨੇ।
ਹੂੰ, ਵੀ ਤਿੰਨ ਪੰਜ ਪੰਜ ਸੌ ਫੁੱਟ ਤੇ, ਹਜ਼ਾਰ ਹਜ਼ਾਰ ਫੁੱਟ ਤੇ, ਹਜ਼ਾਰ ਹਜ਼ਾਰ ਤੇ ਚੱਲਦੇ ਨੇ।
ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਬੇਸਿਕਲੀ, ਮੰਨ ਲਓ ਆਪਣੀ ਦੋ ਸੌ ਡੇਢ ਸੌ ਫੁੱਟ ਥੱਲੇ ਮੋਟਰ ਆ, ਜਦ ਆਪਣੀ ਬਿਜਲੀ ਭੱਜ ਕੇ ਆਉਂਦੀ ਆ, ਜਿਹੜਾ ਮਤਲਬ ਬਿਜਲੀ ਭੱਜ ਗਈ ਆਪਣੀ, ਜਿਹੜਾ ਸਾਰਾ ਡਰਾਈਵਰੀ 'ਚ ਪਾਣੀ ਆ, ਬੈਰਲ 'ਚ ਪਾਣੀ, ਉਹ ਸਾਰਾ ਥੱਲੇ ਜਾਣਾ ਤੇ ਜਿਹੜਾ ਇੰਪੈਲਰ ਆਪਣਾ ਪੁੱਠਾ ਘੁੰਮਣਾ ਉਹ।
ਹਾਂ ਜੀ। ਹੂੰ, ਉਹ ਨੀਚੇ ਜਾਣਾ, ਹਾਂ, ਪੁੱਠਾ ਘੁੰਮਣਾ,
ਜੇ ਉਸ ਜਗ੍ਹਾ ਤੇ ਬਿਜਲੀ ਆ ਗਈ ਤਾਂ ਮੋਟਰ ਤੇ ਦੁੱਗਣਾ ਜ਼ੋਰ ਪੈਂਦਾ, ਪੂਰਾ ਝਟਕਾ ਪੈਂਦਾ।
ਇੱਕ ਵਾਰ ਝਟਕਾ ਪੂਰਾ ਪੈਣਾ।
ਉੱਥੇ ਨਾ ਤੁਹਾਡੇ ਜੋੜ ਫੁਕਣ ਦਾ ਬਹੁਤ ਚਾਂਸਸ ਰਹਿੰਦੇ ਨੇ।
ਹਾਂ
ਜਿਹੜਾ ਜੋੜ ਫੁਕਦਾ ਨਾ ਜੀ, ਉਹ ਉਸੇ ਕਾਰਨ ਹੀ ਫੁੱਕਦਾ।
ਬਿਲਕੁਲ ਬਿਲਕੁਲ। ਔਰ ਜਿਵੇਂ ਕਈ ਵਾਰ ਪਾਈਪ ਲੱਗਿਆ ਵਾ ਹੁੰਦਾ, ਡਿਲੀਵਰੀ ਅੱਗੇ ਉਹ ਟਾਈਮ ਲੈ ਲੈਂਦਾ।
ਹਾਂਜੀ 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 ਪਾਣੀ ਉਹ ਉਹ ਜ਼ੋਰ ਪੈਂਦਾ ਤੇ ਉਹ ਤੁਸੀਂ ਨਾ ਉਸ ਹਿਸਾਬ ਨਾਲ ਆਪਣੇ ਨਾ ਟਾਈਮ ਸੈੱਟ ਕਰ ਸਕਦੇ ਹੋ ਵੀ ਜਦ ਤੱਕ ਪਾਣੀ ਪੂਰਾ ਥੱਲੇ ਨਹੀਂ ਜਾਂਦਾ, ਜਦ ਤੱਕ ਮੋਟਰ ਨਾ ਚੱਲੇ।
ਹਾਂ, ਪਾਣੀ ਨੀਚੇ ਜਾਣ ਨੂੰ। ਮੋਟਰ ਨਹੀਂ ਚੱਲਦੀ ਜਦ ਤੱਕ।
ਉਹ ਇਹਦਾ ਜਿਹੜਾ ਬੈਨੀਫਿਟ ਆ ਜੀ ਆਪਣਾ, ਉਹ ਬੈਨੀਫਿਟ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਬਾਕੀ ਜਿਹੜਾ ਸਟਾਰਟ ਤੋਂ ਡੇਲਟਾ ਹੋਣ ਦਾ ਟਾਈਮ ਆ, ਉਹਦਾ ਕੀ ਬੈਨੀਫਿਟ ਆ?
ਹਾਂਜੀ,
ਮੰਨ ਲਓ ਆਪਣੀ ਨਾ ਪਲਾਸਟਿਕ ਦੀ ਪਾਈਪ ਲਾਈਨ ਆ ਕੁਛ ਜਗ੍ਹਾ, ਉਹ 'ਚ ਆਪਾਂ ਇੱਕਦਮ ਹੀ ਸਟਾਰਟ ਤੋਂ ਡੇਲਟਾ ਹੁੰਦਾ, ਦੂਜਾ ਗੇਅਰ ਇੱਕਦਮ ਮੋਟਰ ਚੱਕਦੀ ਆ ਤਾਂ ਪਾਈਪ ਤੇ ਜ਼ੋਰ ਪੈਂਦਾ।
ਹਾਂ, ਚੱਕਦੀ ਚੱਕਦੀ। ਠੀਕ ਹੈ।
ਪਹਿਲਾਂ ਉਹ ਪਾਈਪ ਅੱਧੇ ਪਾਣੀ ਨਾਲ ਭਰ ਕੇ ਚੱਲਦਾ, ਜਿਹੜੀ ਆਪਣੀ ਪਾਈਪ ਲਾਈਨ ਹੁੰਦੀ ਆ, ਫਿਰ ਉਹ ਪੂਰਾ ਹੋ ਕੇ ਜਾਂਦਾ, ਉਹਦੀ ਜਿਹੜੀ ਮਤਲਬ ਕਿ ਸਟਰੈਂਥ ਬਣੀ ਰਹਿੰਦੀ ਆ, ਉਹਦੀ ਪਾੜਨ ਦੀ ਜਿਹੜੀ ਸ਼ਿਕਾਇਤ ਆ ਉਹ ਨਾ ਬਰਾਬਰ ਹੋ ਜਾਂਦੀ ਆ।
ਹਾਂਜੀ, ਪਾਈਪਲਾਈਨ ਹੁੰਦੀ ਹੈ, ਬਿਲਕੁਲ ਬਣੀ ਰਹਿੰਦੀ ਹੈ। ਠੀਕ ਹੈ।
ਤੇ ਹੁਣ ਤੁਹਾਨੂੰ ਮੈਂ ਦਿਖਾਉਣਾ ਜੀ, ਇੱਧਰ ਆਓ ਇੱਕ ਵਾਰ ਹੋਰ।
ਅੱਛਾ, ਹੁਣ ਜਿਵੇਂ ਇਹ ਵੀ ਇੱਕ,
ਇਹ ਟਾਈਮ ਜਿਹੜੀ ਟਾਈਮਿੰਗ ਆ ਆਪਣੀ ਦੋ ਮਿੰਟ ਦਿਖਾਉਂਦਾ ਵੀ ਦੋ ਮਿੰਟ ਰਹਿ ਗਏ, ਲੈਫਟ ਰਹਿ ਗਏ।
ਹਾਂਜੀ, ਦੋ ਮਿੰਟ ਆਪਣੇ ਲੈਫਟ ਰਹਿ ਗਏ ਹੋਰ।
ਇਹ ਈ ਦਿਖਾ ਕੇ ਨਿੱਕਰ ਦਿਖਾਊਗਾ ਵੀ ਦੋ ਮਿੰਟ ਆਪਣੇ ਹੋਰ ਮੋਟਰ ਚੱਲੂਗੀ, ਜਿਹੜਾ ਆਪਾਂ ਪੰਜ ਮਿੰਟ ਲਾਇਆ ਸੀਗਾ।
ਠੀਕ ਹੈ, ਠੀਕ ਹੈ। ਇਹ ਆਪਣੇ ਫੇਸ ਵੀ ਨਾਲ ਦੀ ਨਾਲ ਸ਼ੋਅ ਕਰੀ ਜਾਂਦਾ।
ਫਿਰ ਸਭ ਕੁਝ ਪੂਰੀ ਸਟੈਟਿਕਸ ਆਪਣਾ ਪੂਰਾ ਦਿਖਾਊਗਾ।
ਅੱਛਾ, ਹੁਣ ਜਿਵੇਂ ਪਹਿਲੇ ਸਾਡਾ ਆਟੋਮੈਟਿਕ ਲੱਗਿਆ ਵਾ ਤਾਂ ਉਹਦੇ 'ਚ ਕੀ ਹੁੰਦਾ ਤਾਂ ਸਾਡਾ ਇਹ ਰੀਜ਼ਨ ਤਾਂ ਵੀ ਅਸੀਂ ਜਿਵੇਂ ਪਹਿਲੇ ਗੇਅਰ 'ਚ ਮਸ਼ੀਨ ਮੋਟਰ ਚਲਾਉਣੀ ਉਹ ਚੱਲਦੀ ਨਹੀਂ ਸੀ।
ਹਾਂਜੀ
ਇਹ 'ਚ ਫੀਚਰ ਹੈਗਾ ਉਵੇਂ ਦਾ ਵੀ ਚੱਲ ਸਕਦੀ ਹੈ।
ਹਾਂਜੀ ਤੁਸੀਂ ਇਹਨੂੰ ਡਿਸਕਨੈਕਟ ਕਰ ਸਕਦੇ ਹੋ।
ਠੀਕ ਹੈ,
ਇਹਨੂੰ ਡਿਸਕਨੈਕਟ ਕਰਕੇ ਆਪਣੇ ਸਟਾਰਟਰ ਤੋਂ ਜੇ ਤੁਸੀਂ ਇੱਕ ਅੱਧੀ ਮੋਟਰ ਚਲਾ ਕੇ ਰੱਖਣੀ ਹੈ ਆਪਣੀ ਅੱਧੇ ਉਹ ਤੇ, ਉਹ ਵੀ ਤੁਸੀਂ ਚਲਾ ਕੇ ਚਲਾ ਸਕਦੇ ਹੋ।
ਠੀਕ ਹੈ, ਵੀ ਆਪਣਾ ਇਕੱਲੇ ਸਟਾਰਟ ਵਾਲੇ ਤੋਂ ਰਨ ਆਪਾਂ ਬਾਅਦ 'ਚ ਕਰ ਸਕਦੇ ਹਾਂ।
ਠੀਕ ਹੈ ਜੀ, ਬਿਲਕੁਲ ਜੀ, ਹਰ ਸਟਾਰਟਰ ਤੇ ਲੱਗ ਜਾਂਦਾ। ਤੁਹਾਨੂੰ ਦੱਸਾਂ ਕੰਮ ਕਿਵੇਂ ਕਰਦਾ, ਕੁਛ ਬਾਈ ਕਹਿੰਦੇ ਵੀ ਕੰਮ ਕਿਵੇਂ ਕਰਦਾ।
ਹਾਂਜੀ ਹਾਂਜੀ ਹਾਂਜੀ,
ਦੇਖੋ ਜੀ, ਆਪਾਂ ਨਾ ਹਰ ਫੇਜ਼ ਦੇ ਵਿੱਚ ਆਪਣੀਆਂ ਸੀਟੀਆਂ ਪੈ ਜਾਂਦੀਆਂ ਨੇ, ਕੋਇਲ ਸੀਟੀ ਕਹਿੰਦੇ ਨੇ ਜੀ ਆਪਾਂ ਇਹਨੂੰ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਹਰ ਫੇਜ਼ 'ਚ ਪੈ ਜਾਂਦੀ ਆ ਤੇ ਪੂਰੀ ਇਹ ਨਿਗਰਾਨੀ ਰੱਖਦੀ ਵੀ ਕਿਸੇ ਫੇਜ਼ ਦੇ ਵਿੱਚ ਬਿਜਲੀ ਘੱਟ ਵੱਧ ਤਾਂ ਨਹੀਂ ਹੁੰਦੀ ਹੈਗੀ।
ਹਾਂਜੀ, ਇਹਦਾ ਇਹਦਾ ਰੀਜ਼ਨ ਕੀ ਹੁੰਦਾ?
ਇਹ ਤਾਂ ਰੀਜ਼ਨ ਬਾਈ ਇਹ ਆ ਨਾ, ਮਤਲਬ ਕਿ ਜਦ ਵੀ ਮੋਟਰ ਥੱਲੋਂ ਤਾਰ ਤੂਰ ਆਪਣੀ ਫੁਕਣੀ ਆ, ਉਰੇ ਤੋਂ ਨਾ ਲੋਡ ਅੰਡਰ ਲੋਡ ਪਤਾ ਲੱਗ ਜਾਂਦਾ ਇਹਨਾਂ ਨੂੰ।
ਹੂੰ, ਅੱਛਾ,
ਇਹ ਇੱਕ ਤਰੀਕੇ ਦਾ ਨਾ ਦਿਮਾਗ ਤਰੀਕੇ ਇਹ ਮੰਨ ਲਓ ਤੁਸੀਂ ਵੀ ਇਹਦੇ ਹੱਥ ਨੇ ਆ, ਇਹਦਾ ਦਿਮਾਗ ਆ।
ਇਹ ਦਿਮਾਗ ਹੈ ਤਾਂ ਉਹਨਾਂ ਨੇ ਜਿਹੜੀ ਪ੍ਰੋਟੈਕਟ ਮੋਟਰ ਨੂੰ ਵੀ ਕਰਨਾ ਹੈ,
ਹਾਂ, ਇਹਨੂੰ ਪਤਾ ਲੱਗ, ਹਾਂਜੀ, ਪ੍ਰੋਟੈਕਟ ਮੋਡ ਇਹਦਾ ਇਹਦਾ ਇਹ ਮਤਲਬ ਇੱਕ ਪ੍ਰੋਸੈਸ ਆ।
ਜਿਹੜੀ ਇਹ ਕੱਲਾ ਮੋਟਰ ਨੂੰ ਵੀ ਪ੍ਰੋਟੈਕਟ ਰੱਖਦੇ ਨੇ ਜਾਂ ਇਹਨੂੰ ਵੀ ਇਹਨੂੰ ਵੀ ਪ੍ਰੋਟੈਕਟ ਰੱਖਦੀ ਹੈ?
ਕੱਲੇ ਕੱਲੇ ਤਾਰ ਦਾ ਵੋਲਟੇਜ ਲੱਗਦਾ। ਇਹ ਤਾਂ ਜੀ ਪ੍ਰੋਟੈਕਟ ਹੁੰਦਾ ਹੀ ਹੁੰਦਾ, ਇਹ ਤਾਂ ਪ੍ਰੋਟੈਕਟ ਆ ਪੂਰਾ, ਇਹ ਤਾਂ ਕੋਈ ਦਿੱਕਤ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਅੱਛਾ, ਇਹ ਤਾਂ ਲੈਣੇ ਦੇਣਾ, ਇਹ ਇਹਨੂੰ ਕੋਈ ਨੁਕਸਾਨ ਨਹੀਂ ਹੁੰਦਾ। ਠੀਕ ਹੈ।
ਇਹਨੂੰ ਆਪਣਾ ਨਾ ਸਮੇਂ ਕੋਈ ਹੋਰ ਗੱਲ ਦੱਸਦਾ, ਮਾੜੀ ਮੋਟੀ ਨਾ ਜਿਵੇਂ ਨਮੀ ਨੁਮੀ ਆ ਜਾਂਦੀ ਹੈ, ਨਮੀ ਕਰਕੇ ਖਰਾਬ ਹੋ ਜਾਂਦੇ ਨੇ, ਇਹ ਮਾੜੀ ਮੋਟੀ ਨਮੀ ਨੂੰ ਵੀ ਜੀ ਕੁਛ ਨਹੀਂ ਸਮਝਦਾ ਹੈਗਾ।
ਹਾਂ ਹਾਂ ਹਾਂ, ਠੀਕ ਹੈ, ਸਿੱਲੇ ਮੌਸਮ 'ਚ ਵੀ।
ਹਾਂ, ਕੋਈ ਬਾਹਲੀ ਉਹ ਨਹੀਂ ਸਮਝਦਾ ਹੈਗਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਬਾਕੀ ਹੋਰ ਜਿਹੜੀਆਂ ਆਪਾਂ ਤੁਹਾਨੂੰ ਮੈਂ ਦੱਸਿਆ ਵੀ ਹਰ ਕਿਸੇ ਸਟਾਰਟਰ ਤੇ ਲੱਗ ਜਾਂਦਾ, ਜਿਹੜਾ ਮਰਜ਼ੀ ਸਟਾਰਟਰ ਹੋਵੇ, ਚਾਹੇ ਕਿਸੇ ਤੇਲ ਵਾਲਾ ਹੋਵੇ, ਸਿੰਗਲ ਕੰਟੈਕਟਰ ਹੋਵੇ, ਜਿਹੜਾ ਮਰਜ਼ੀ ਸਟਾਰਟਰ ਹੋਵੇ, ਸਭ ਤੇ ਲੱਗ ਜਾਂਦਾ ਜੀ ਆਪਣਾ।
ਹੂੰ, ਤੇਲ ਵਾਲਾ ਹੋਵੇ, ਬਿਲ ਠੀਕ ਹੈ, ਠੀਕ ਹੈ। ਅੱਛਾ, ਤੁਹਾਡੇ ਕੋਲ ਹੁਣ ਮਾਡਲ ਇੱਕੇ ਤਰ੍ਹਾਂ ਦਾ ਤੁਸੀਂ ਤਿਆਰ ਕਰਦੇ ਹੋ ਜਾਂ ਇਹਦੇ 'ਚ ਹੋਰ ਵੀ ਹੈਗੇ?
ਉੱਪਰੋਂ ਹਾਂਜੀ ਬਾਈ ਜੀ, ਮਾਡਲ ਤਾਂ ਦੋ ਤਿੰਨ ਹੋਰ ਹੈਗੇ ਨੇ, ਪਰ ਉਹਦੀ ਜਿਹੜੀ ਐਕੂਰੇਸੀ ਆ ਨਾ, ਉਹ ਇਹਦੇ ਸਾਹਮਣੇ ਮਤਲਬ ਨਾ ਅਸੀਂ ਇਹ ਸੋਧ ਕਰ ਕਰ ਹੀ ਇਹ ਬਣਾਇਆ।
ਅੱਛਾ, ਇਹ ਬਣਾਇਆ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਮਾਰਕੀਟ ਦੇ ਵਿੱਚ ਲਿਆਂਦੇ ਨੂੰ?
ਬਾਈ ਆਹ ਪ੍ਰੋਡਕਟ ਨੂੰ ਛੇ ਤੋਂ ਸੱਤ ਸਾਲ ਹੋ ਗਏ।
ਪੂਰਾ ਰਿਸਪੌਂਸ A to Z okay ਪੂਰਾ
ਮਤਲਬ ਕਿ ਹੁਣ ਆ ਕੇ ਆਪਾਂ ਨਾ ਪਿਛਲੇ ਸਾਲ ਕੁਝ ਵੇਚੇ ਸੀਗੇ ਆਪਣੇ ਬਾਈ ਸੁਖਜਿੰਦਰ ਬਾਈ, ਉਹਦੇ ਉਹਨਾਂ ਨੇ ਆਪਣਾ ਬੜਾ ਉਹ ਕਰਿਆ
ਜੀ? ਠੀਕ ਹੈ। ਹਾਂਜੀ,
ਹੁਣ ਬੰਦ ਹੋ ਗਈ ਨਾ,
ਤੇ ਹੁਣ
ਹੁਣ ਆਪਣਾ ਟਾਈਮ ਪੂਰਾ ਹੋ ਗਿਆ।
ਬੰਦ ਹੋ ਗਈ,
ਹਾਂ, ਹੋ ਗਈ ਬੰਦ, ਹੋ ਗਈ।
ਹਾਂਜੀ ਹਾਂਜੀ ਦੇਖੋ ਫੁੱਲ ਫੁੱਲ ਦਿਖਾਤਾ ਜਿੱਦਾਂ ਦਿਖਾ ਦਿਓ,
ਬਿਲਕੁਲ ਬਿਲਕੁਲ ਬਿਲਕੁਲ। ਫੁੱਲ ਦਿਖਾਤਾ ਤੇ ਪੰਜ ਮਿੰਟ ਦੇ ਟਾਈਮ ਨਾਲ
ਇਹ ਬੰਦ ਹੋ ਗਈ।
ਬੰਦ ਹੋ ਗਈ।
ਬੰਦ ਹੋ ਗਈ।
ਹੁਣ ਚਾਹੇ ਬਿਜਲੀ ਕਿੰਨੀ ਮਰਜ਼ੀ ਭੱਜ ਕੇ ਆ ਜਾਵੇ, ਜਿੰਨੀ ਮਰਜ਼ੀ ਬਾਹਰ, ਚਲਾਉਣਾ ਨਹੀਂ ਹੈਗਾ।
ਹੁਣ ਇਹਨੇ ਚੱਲਣਾ ਨਹੀਂ
ਤੁਹਾਨੂੰ ਕਰਨਾ ਕੀ ਪੈਣਾ, ਇਹ ਬਟਨ ਦੱਬ ਕੇ ਟਾਈਮ ਦਾ, ਹਾਂਜੀ ਇਹ ਇਹ ਦੱਬ ਕੇ ਤੁਹਾਨੂੰ ਨਾ ਇਹਨੂੰ ਆਫ ਔਨ ਕਰਕੇ, ਸੌਰੀ ਆਪਣਾ ਆਫ ਕਰਕੇ ਔਨ ਕਰਨਾ ਪੈਣਾ।
ਟਾਈਮ ਦਾ। ਹਾਂ, ਹੁਣ ਦੁਬਾਰਾ ਤੋਂ ਜਿਵੇਂ ਹੁਣ ਮੰਨ ਲਓ ਟਾਈਮ ਪੂਰਾ ਹੋ ਗਿਆ। ਹਾਂਜੀ, ਹੁਣ ਇਹ ਫੇਰ ਚੱਲ ਪੈਣੀ ਹੈ।
ਫਿਰ ਇਹ ਚੱਲ ਪੈਣੀ ਆ।
ਠੀਕ ਹੈ, ਹੁਣ ਫੇਰ ਚੱਲ ਗਈ ਆਪਣੀ।
ਹੁਣ ਇਹ ਫਿਰ ਚੱਲ ਪੈਣੀ ਆ,
ਠੀਕ ਹੈ, ਹੁਣ ਮਤਲਬ ਮੋਟਰ ਨੇ ਆਪਣਾ ਫਿਰ ਜਿਹੜਾ ਵਰਕਿੰਗ START ਕਰ ਦੇਣੀ ਹੈ।
ਉਹ ਵਰਕਿੰਗ START ਕਰ ਦੇਣੀ ਆ। ਉਹ ਆ ਗਿਆ ਜੀ, ਪਾਣੀ ਆ ਗਿਆ।
ਹੂੰ
ਠੀਕ ਹੈ ਬਾਈ ਜੀ, ਇਸ ਤਰੀਕੇ ਨਾਲ ਆਪਣਾ ਕੰਮ ਕਰੇਗਾ।
ਬਸ ਪਹਿਲਾਂ ਪਹਿਲਾਂ ਆਪਣਾ ਸਿੱਧਾ ਟਾਪ 'ਤੇ ਚੱਲਦੀ ਸੀ ਇਹ, ਹੈ ਨਾ?
ਬਾਕੀ
ਨਹੀਂ, ਪਹਿਲਾਂ ਵੀ ਜਿਹੜੇ ਜੇ ਤਾਂ ਭੱਜਦਾ ਇਹਨਾਂ ਦਾ ਤੇ ਪਹਿਲਾਂ ਛੇਤੀ ਪਾ ਦੇ, ਪਾਣੀ ਨਿਕਲਣ ਤੋਂ ਪਹਿਲਾਂ ਪਾ ਦੇ,
ਮਤਲਬ ਛੇ ਫਟਾਫਟ ਗੇਅਰ ਪਾ ਦਿੰਦੀ ਸੀ। ਉਹ ਵੀ ਇਹਦੇ 'ਚ ਸਿਸਟਮ ਹੈ ਕਿ ਵੀ ਪਹਿਲੇ ਗੇਅਰ ਤੋਂ ਵੀ ਟਾਈਮ ਲੈ ਕੇ ਦੂਜਾ ਪਾਵੇ।
ਹਾਂਜੀ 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 ਆਪਾਂ ਕਰਿਆ ਜੀ ਆਪਣਾ ਇਹ
ਜਿੰਨਾ ਮਰਜ਼ੀ ਟਾਈਮ ਲਾ ਲਈਏ ਆਪਾਂ।
ਉਹ ਉਹਦਾ ਵੀ ਠੀਕ ਹੈ,
ਸਟਾਰਟ ਤੋਂ ਡੇਲਟਾ ਦਾ ਟਾਈਮ ਵੀ ਲਾ ਸਕਦੇ ਆ।
ਉਹ ਵੀ ਲਾ ਸਕਦੇ ਹਾਂ।
ਬਾਕੀ ਤੁਹਾਨੂੰ ਦੱਸਿਆ ਆਪਣਾ ਅੰਪੇਅਰ ਸੈੱਟ ਕਰਨ ਦਾ ਦੱਸਤਾ ਸਿਸਟਮ ਆਪਣਾ ਨਾ। ਮੰਨ ਲਓ ਤੁਹਾਡੀ ਮੋਟਰ ਹੁਣ ਜਿਹੜੀ ਆਪਣੀ, ਮੈਂ ਦੱਸਦਾ ਇੱਕ ਜੀ ਆ ਪੂਰਾ ਦੱਸ ਦਿੰਦਾ, ਇਹ ਸ਼ਾਇਦ ਰਹਿ ਗਿਆ ਆਪਣਾ ਫੀਚਰ।
ਹੂੰ
ਜਿਵੇਂ ਮੰਨ ਲਓ ਹੁਣ ਤਾਂ ਇਹ ਤਾਂ ਦੱਸ ਰਹੀ ਆ ਆਪਣੀ ਵੋਲਟੇਜ, ਹੁਣ ਇਹ ਅੰਪੇਅਰ ਦਿਖਾਊਗਾ, ਚੌਵੀ ਅੰਪੇਅਰ ਲੈ ਰਿਹਾ ਮੋਟਰ ਆਪਣਾ ਹਨਾ, ਚੌਵੀ ਪੱਚੀ ਅੰਪੇਅਰ।
ਹਾਂਜੀ ਹਾਂਜੀ। ਹੂੰ ਹੂੰ
ਆਪਣੇ ਅੰਪੇਅਰ ਦਾ ਬਟਨ ਦੱਬ ਕੇ ਰੱਖਣਾ, ਆਪਾਂ ਅਠਾਈ ਅੰਪੇਅਰ ਸੈੱਟ ਕਰਿਆ ਹੋਇਆ, ਇਹਦਾ ਸਤਾਈ ਅਠਾਈ ਕਰ ਲਓ, ਅਠਾਈ ਅੰਪੇਅਰ ਸੈੱਟ ਕਰਿਆ ਹੋਇਆ।
ਹਾਂਜੀ, ਅਠਾਈ ਐਂਪੀਅਰ ਤੇ ਸੈੱਟ ਕਰਦਾ। ਠੀਕ ਹੈ। ਹਾਂ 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 ਹਾਂ।
ਜਿਵੇਂ ਵੀ ਤੁਹਾਡੀ ਮੋਟਰ ਲੋਡ ਮੰਨ ਕੇ ਅਠਾਈ ਅੰਪੇਅਰ ਤੇ ਜਾਣੀ ਆ, ਇਹਨੇ ਤੁਹਾਡੀ ਮੋਟਰ ਨੂੰ ਤਿੰਨ ਸਕਿੰਟ ਦੇ ਅੰਦਰ ਅੰਦਰ ਬੰਦ ਕਰ ਦੇਣੀ ਆ।
ਹੂੰ ਬੰਦ ਕਰ ਦੇਣਾ,
ਹਾਂਜੀ, ਮਤਲਬ ਕਿ ਆਲ ਓਵਰ।
ਦੇਖੋ ਲਾ ਕੇ ਇੱਕ ਵਾਰ ਲਾ ਕੇ ਦੇਖੋ, ਤੇਈ ਪਰ ਕਰਕੇ ਦੇ, ਬਾਈ ਤੇਈ ਪਰ ਦੇਖ ਕੇ ਕਰਦੀ ਬੰਦ।
ਹਾਂਜੀ ਕਰ ਦਿੰਦੇ, ਦੇਖੋ ਤੁਹਾਡੇ ਸਾਹਮਣੇ ਕਰ ਦਿੰਦੇ ਆ ਆਪਾਂ ਜੀ। ਇਹਨੂੰ ਬਾਈ ਤੇ ਵੀਹ ਇੱਕੀ ਤੇ ਕਰ ਦਿੰਦੇ ਆ।
ਇੱਕੀ ਤੇ ਕਰ ਦਿੰਦੇ ਆ,
ਹਾਂਜੀ, ਉਹਦਾ ਵੀ ਪਤਾ, ਕਿਉਂਕਿ ਸਭ ਚੀਜ਼ਾਂ ਨਾ ਵੀਡੀਓ 'ਚ ਕਲੀਅਰ ਹੋ ਜਾਣ ਤਾਂ ਜ਼ਿਆਦਾ ਵਧੀਆ ਜੀ।
ਜ਼ਿਆਦਾ ਵਧੀਆ।
ਹਾਂਜੀ,
ਵੈਸੇ ਜਣੀ ਉਹ ਹਾਂ ਲੈ ਮਾਰ ਤਾਂ ਕੱਟ, ਉਹ ਕਰਤੀ ਮੋਟਰ ਬੰਦ।
ਲੈ ਕੱਟ ਮਾਰਤਾ ਹੈ।
ਉਹ ਦੇਖੋ ਜੀ ਹਨਾ।
ਬਿਲਕੁਲ ਬਿਲਕੁਲ। ਨਹੀਂ ਬਹੁਤ ਵੀਰੇ ਪੂਰਾ ਐਨ।
ਤੇ ਕੋਈ ਵੀ ਕੋਈ ਵੀ ਬਾਈ ਦਿਲਪ੍ਰੀਤ ਆਪਣਾ ਪਤਾ ਕੀ ਆ, ਜਿਹੜੀ ਵੀ ਚੀਜ਼ਾਂ 'ਚ ਹੈਗੀਆਂ ਨੇ ਆਪਾਂ ਉਹ ਦੱਸਣੀਆਂ ਨੇ।
ਜੀ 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 ਜੀ
ਆਪਾਂ ਕੋਈ ਆਪਾਂ ਕੋਈ ਵੀ ਯਾਰ ਇੱਕ ਫੜ ਜੀ ਨਹੀਂ ਮਾਰਨੀ ਹੈਗੀ।
ਉਹੀ ਦੱਸੀ। ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਨਹੀਂ ਬਿਲਕੁਲ ਵੀਰੇ, ਲੌਂਗ ਟਰਮ ਚੱਲਣਾ ਜਦੋਂ।
ਔਰ ਜਿੰਨੀਆਂ ਵੀ ਜਿੰਨੀਆਂ ਵੀ ਵੀਡੀਓ 'ਚ ਦੋ ਚੀਜ਼ਾਂ ਦਿਖਾਈਆਂ ਨੇ, ਉਹ ਨੇ ਆਪਣਾ ਐਕੂਰੇਟ ਕੰਮ ਕਰੂਗਾ।
ਹਾਂਜੀ
ਆਪਣੇ ਚਾਚਾ ਜੀ ਖੜੇ ਨੇ ਨਾਲ, ਇਹ ਆਪਾਂ ਬਿਲਕੁਲ ਜੀ ਨਾ, ਆਪਾਂ ਐ ਨੀ
ਹਾਂ ਹਾਂ ਨਾ ਚਾਚਾ ਜੀ ਸਾਡੇ ਮੇਨ।
ਨਹੀਂ ਨਹੀਂ
ਹਾਂਜੀ ਹਾਂਜੀ।
ਚਾਚਾ ਜੀ ਕੋਈ ਆਪਾਂ ਗੱਲ ਤੇ ਗਲਤ ਕਹੀ ਜਿਹੜੀ ਵੀ ਨਾ ਹੋਵੇ।
ਨਹੀਂ ਨਹੀਂ ਨਹੀਂ, ਬਿਲਕੁਲ ਪੂਰਾ ਸਹੀ ਹੈ।
ਜਿੰਨਾ ਬਿਜਲੀ ਦਾ ਸਾਡਾ ਮੋਟਰਾਂ ਦਾ ਸਾਰਾ ਚਾਚਾ ਜੀ ਨੇ ਦੇਖਣਾ।
ਅੱਛਾ ਜੀ,
ਅਸੀਂ ਤਾਂ ਕਦੇ ਸੁੱਖ ਜੇ ਫਿਊਜ਼ ਵੀ ਨਹੀਂ ਲਾਉਂਦੇ, ਇਹਨਾਂ ਨੇ ਜਿੰਨਾ ਵੀ ਸਾਰਾ ਧਾਮ ਜਮ ਇਹਨਾਂ ਨੇ ਕਰਨਾ।
ਫਿਰ ਬਿਲ ਬਿਲਕੁਲ ਜੀ,
ਕੋਈ ਆਟੋਮੈਟਿਕ ਦਾ ਕਿਵੇਂ ਲੱਗਿਆ ਤੁਹਾਨੂੰ ਇਹ?
ਨਹੀਂ, ਇਹ ਆਮ ਆਟੋਮੈਟਿਕ ਕੋਈ ਨਹੀਂ ਬੰਦ ਕਰਦਾ, ਜਿੰਨਾ ਮਰਜ਼ੀ ਲੋਡ ਲਵੇ ਮੋਟਰ, ਉਹਨੇ ਚੱਲਦੀ ਰੱਖਣੀ ਹੈ, ਉਹਨੂੰ ਆਪਾਂ ਹੀ ਬੰਦ ਕਰੂੰਗੇ।
ਉਹ ਨਹੀਂ ਕਰਨੀ ਨਹੀਂ ਸਟਾਰਟਰ ਮੋਟਰ ਫੂਕਣ ਦੇ ਚਾਂਸ ਆਟੋਮੈਟਿਕ ਤੇ ਹੋਣਾ ਜ਼ਿਆਦਾਤਰ, ਤੇ ਇਹ ਚੀਜ਼ ਹੁਣ ਮਤਲਬ ਸੇਫ ਰੱਖੂਗੀ ਤਾਂ ਬਹੁਤ ਜ਼ਿਆਦਾ ਹਰ ਇੱਕ ਜ਼ਿਮੀਂਦਾਰ ਲਈ ਪੂਰੀ ਬੈਨੀਫਿਟ ਹੈ ਇਹ ਚੀਜ਼, ਹਨਾ?
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲ ਬਿਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲ ਬਿਲਕੁਲ ਜੀ।
ਤੇ ਬਹੁਤ ਵਧੀਆ ਆਪਣਾ ਇਹ ਬੋਡੀ ਕਿਹੜੀ ਬੋਡੀ ਚ ਆਉਂਦਾ ਆਪਣਾ ਇਹ?
ਇਹ ਬਾਈ ਜੀ ਪਹਿਲਾਂ ਇਹ ਆਪਣੇ ਪਲਾਸਟਿਕ ਦੀ ਬੋਡੀ ਸੀਗੀ, ਪਰ ਹੁਣ ਲੋਹੇ ਦੀ ਬੋਡੀ ਕਰੀ ਆ। ਇਹ ਤੇ ਰੀਜ਼ਨ ਰਿਹਾ ਇੱਕ, ਉਹ ਪਹਿਲਾਂ ਪਲਾਸਟਿਕ ਦੀ ਬੋਡੀ ਆਪਾਂ ਉਹ ਕਰਦੇ ਨੇ, ਕੋਰੀਅਰ ਕਰਦੇ ਸੀਗੇ, ਤੇ ਉਹ ਭਗਾ ਭਗਾ ਮਾਰਦੇ ਨੇ, ਉਹ ਟੁੱਟੀਆਂ ਹੋਈਆਂ ਬੰਦਿਆਂ ਕੋਲ ਪਹੁੰਚਦੀਆਂ ਸੀਗੀਆਂ ਫਿਰ।
ਹੂੰ ਜੀ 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 ਠੀਕ ਹੈ। ਅੱਛਾ, ਹੁਣ ਇਹਨੂੰ ਇਦਾਂ ਦੱਸੋ ਪਰਚੇਜ਼ ਕਰਨ ਦਾ ਕੀ ਸਿਸਟਮ ਹੈ?
ਆਪਣਾ ਬਾਈ ਨੰਬਰ ਆ ਅੱਸੀ ਪੰਜ ਸੌ ਪਝੱਤਰ ਪੰਜ ਸੌ ਪਚਾਸੀ ਸੱਤਰ।
ਠੀਕ ਹੈ,
ਜੇ ਆਪਾਂ ਜੇ ਤੁਸੀਂ ਕਾਲ ਕਰ ਸਕਦੇ ਹੋ ਕੋਈ ਗੱਲ ਨਹੀਂ, ਕਈ ਵਾਰ ਕਾਲ ਨਹੀਂ ਚੱਕ ਹੁੰਦੀ, ਤੇ ਤੁਸੀਂ ਆਪਣਾ ਕੀ ਕਰਨਾ ਸਟਾਰਟ, ਮੈਂ ਤੁਹਾਨੂੰ ਦੱਸਦਾ ਜੀ ਸਭ ਤੋਂ ਸਖਾਲਾ ਤਰੀਕਾ, ਆਪਣੇ ਸਟਾਰਟਰ ਦੀ ਤੇ ਜਿਹੜਾ ਆਪਣਾ ਆਟੋਮੈਟਿਕ ਲੱਗਿਆ ਉਹਦੀ ਤਾਰਾਂ ਦੀ ਤੁਹਾਨੂੰ ਫੋਟੋ ਖਿੱਚ ਕੇ ਸਾਡੇ ਇਸ ਨੰਬਰ ਤੇ WhatsApp ਚੱਲਦਾ ਤੇ ਭੇਜ ਦਿਓ, ਪੂਰਾ ਐਡਰੈਸ ਭੇਜ ਦਿਓ।
ਨਹੀਂ ਚੱਕ ਹੁੰਦੀ। ਕੋਈ ਅਲਟਰਨੇਟ ਨੰਬਰ ਦੋ ਜਾਂ ਕੋਈ ਸਾਈਟ ਦੋ ਇਹਦੀ। ਹੂੰ। ਭੇਜ ਦਿਓ ਫੋਟੋ ਆਟੋਮੈਟਿਕ ਦੀ। ਨਹੀਂ, ਇਹਦੀ ਸਟਾਰਟਰ ਦੀ ਜ਼ਰੂਰੀ ਹੈ,
ਸਟਾਰਟਰ ਹੀ ਜ਼ਰੂਰੀ ਹੈ ਜੀ, ਕਿਉਂਕਿ ਕਨੈਕਸ਼ਨ ਦੇਖਣੇ ਪੈਂਦੇ ਨੇ ਵੀ ਤੁਹਾਡੇ ਅਜੇ ਕਿਹੜਾ ਲੱਗਣਾ।
ਕਿਹੜਾ ਲੱਗਣਾ ਹੈ।
ਬਸ ਤਾਰਾਂ ਦਾ ਫਰਕ ਹੁੰਦਾ ਜੀ।
ਅੱਛਾ, ਉਹ ਹਿਸਾਬ ਨਾਲ ਫਿਰ ਤੁਸੀਂ ਦਿੰਦੇ ਹੋ।
ਦੇਖੋ ਜਿਵੇਂ ਸੁੱਕੇ ਸਟਾਰਟਰ ਨੇ ਉਹਨਾਂ ਦੇ ਸੱਤ ਤਾਰਾਂ ਦਾ ਲੱਗਦਾ, ਜਿਵੇਂ ਆਪਣਾ ਕੋਈ ਹੋਰ ਮਾਡਲ ਨੇ ਹਾਂ ਉਹ 'ਚ ਛੇ ਤਾਰਾਂ ਦਾ ਲੱਗਦਾ।
ਠੀਕ ਹੈ, ਤੇਲ ਵਾਲਾ ਹੁੰਦਾ ਤਾਂ ਜਿਹੜਾ ਦੂਜਾ, ਅੱਛਾ ਛੇ ਤਾਰਾਂ ਵਾਲਾ ਲੱਗਦਾ ਤਾਂ ਠੀਕ ਹੈ।
ਹਾਂਜੀ, ਉਸ ਤਰੀਕੇ ਨਾਲ ਬਾਈ ਜੀ ਆਪਣਾ ਸਾਰਾ
ਆਪਣਾ ਜਿਹੜੀ ਹਰੇਕ ਤੇ ਪੂਰਾ ਅੱਜ ਅੱਜ ਲੱਗ ਜਾਂਦਾ ਇਹ, ਇਦਾਂ ਨਹੀਂ ਵੀ।
ਹਰ ਇੱਕ ਤੇ ਲੱਗਦਾ, ਪੂਰਾ ਪ੍ਰੋਪਰ ਕੰਮ ਕਰਦਾ।
ਠੀਕ ਹੈ, ਇਹਦੇ ਵਾਸਤੇ ਕੋਈ ਉਹ ਤਾਂ ਨਹੀਂ ਵੀ ਬੜੀ ਛੋਟੀ ਮੋਟਰ ਵਾਲਾ ਕੋਈ ਸਿਸਟਮ ਹੈ ਕੋਈ?
ਨਹੀਂ ਨਹੀਂ, ਹਾਂਜੀ ਉਹ ਵੀ ਜ਼ਰੂਰੀ ਹੈ ਜੀ। ਤਿੰਨ ਥ੍ਰੀ ਫੇਸ ਥ੍ਰੀ ਐਚ ਪੀ ਤੋਂ ਲੈ ਕੇ ਇਹ ਇੱਕ ਸੌ ਪੱਚੀ ਐਚ ਪੀ ਤੱਕ ਕੰਮ ਕਰਦਾ, ਇਹੀ ਕੈਪੇਬਲ ਆ ਜੀ ਆਪਣਾ।
ਹਾਂ, ਇੱਕ ਸੌ ਪੱਚੀ ਐਚ ਪੀ ਤੱਕ ਕੰਮ ਕਰਦਾ।
ਇੱਕ ਸੌ ਜਿਹੜੀ ਮੋਟਰ ਦੋ ਸੌ ਐਂਪੀਅਰ ਲਾਊਗੀ ਉੱਥੇ ਤੱਕ ਇਹ ਸੈੱਟ ਹੋ ਜਾਂਦਾ।
ਹੂੰ, ਸੈੱਟ ਹੋ ਜਾਂਦਾ।
ਹਾਂਜੀ,
ਤੇ ਇੱਕ ਸਾਲ ਦੀ ਪੂਰੀ ਫੁੱਲ ਗਾਰੰਟੀ।
ਇੱਕ ਸਾਲ ਦੀ ਪੂਰੀ ਫੁੱਲ ਗਾਰੰਟੀ।
ਵੈਸੇ ਸਿਸਟਮ ਕੋਈ ਜ਼ਿਆਦਾ ਮਹਿੰਗਾ ਨਹੀਂ, ਪੂਰਾ ਰੇਟ ਦੇ ਵਿੱਚ ਵਾਜਬ ਜਿਹਾ।
ਨਹੀਂ, ਬਹੁਤ ਜ਼ਿਆਦਾ ਮਹਿੰਗਾ ਨਹੀਂ ਇਹ।
ਵੀਰ ਉਹਨਾਂ ਨੇ ਮਿਹਨਤ ਕੀਤੀ ਹੈ, ਸੋ ਇਹਨਾਂ ਨੇ ਮਿਹਨਤ ਦਾ ਫਲ ਆ ਜਿਹੜਾ ਉਹ ਸਾਹਮਣੇ ਦੇਖੋ।
ਬਾਕੀ ਬਾਈ ਜੀ ਮੈਂ ਤਾਂ ਇੱਕ ਨੇ ਕਹੂੰਗਾ ਵੀ ਇੱਕ ਵਾਰ ਮੋਟਰ ਸੜਨ ਦਾ, ਜੇ ਇੱਕ ਵਾਰ ਇਹਨੇ ਸੜਨ ਤੋਂ ਬਚਾ ਲਈ, ਥੋੜਾ ਖਰਚਾ ਨਿਕਲ, ਇਹ ਫ੍ਰੀ ਹੋ ਜਾਣਾ।
ਹੂੰ ਹਾਂ ਵੀਰੇ, ਖਰਚਾ ਵੱਧ ਪੈ ਜਾਂਦਾ ਇੰਨਾ ਤਾਂ ਮੋਟਰ ਕੱਢਣ ਦੀ ਖਰਚਾ ਆ ਜਾਂਦਾ ਜਿੰਨੇ ਦਾ ਕੁੱਲ ਪੁਰਜਾ ਇਹ।
ਔਰ ਔਰ ਪਤਾ ਨਹੀਂ ਔਰ ਪਤਾ ਨਹੀਂ ਕਿੰਨੀ ਕਿੰਨੀ ਵਾਰ ਤੁਹਾਡੀ ਬਚਾਊਗਾ ਇਹ। ਦੇਖੋ ਮੇਨ ਚੀਜ਼ਾਂ ਕੀ ਤਾਰਾਂ ਕੱਟੀਆਂ ਗਈਆਂ, ਉੱਪਰ ਵਾਲੀਆਂ ਤਾਰਾਂ ਹੋ ਗਈਆਂ, ਅੰਪੇਅਰ ਵਗੈਰਾ ਹੋ
ਕਿੰਨੀ ਵਾਰ ਬਚਾਓ,
ਮੇਨ ਤਾਂ ਜਦ ਜ਼ਿਆਦਾ ਮੋਟਰ ਤਾਂ ਸੜਦੀ ਹੈ, ਕਈ ਵਾਰ ਵਿੱਚ ਨਾ ਜੋੜ ਫੁੱਕ ਜਾਂਦਾ ਹੈ,
ਗਿਆ। ਹਾਂਜੀ ਹਾਂਜੀ
ਜੋੜ ਫੁੱਕ ਜਾਂਦਾ ਜ਼ਿਆਦਾਤਰ।
ਉਹ ਜੋੜ ਮਾਰੀ ਜਾਂਦਾ ਹੈ ਚੱਲਦੀ ਚੱਲਦੀ ਦਾ
ਬਿਲਕੁਲ ਜੀ ਬਿਲਕੁਲ,
ਫਿਰ ਆਪਾਂ ਵੀ ਤਸੱਲੀਆਂ ਕਰਾ ਕੇ ਅੜਦਾ ਆਟੋਮੈਟਿਕ ਚੱਕ ਕੇ ਫਿਰ ਦੇ ਬਟਨ ਨਾਲ, ਫਿਰ
ਜੋੜ ਫੁੱਕ ਗਿਆ।
ਦੇ ਬਟ ਉਹੀ ਉਹੀ ਚੱਕਰ ਆ ਜੀ ਉੱਥੇ ਜਾ।
ਉੱਥੇ ਜ਼ਿਆਦਾ ਤਸੱਲੀਆਂ ਕਰਾਉਂਦੇ ਆਪਾਂ।
ਤੇ ਵੀਰ ਜੀ ਆਪਣਾ ਆਹੀ ਆ, ਤੁਹਾਨੂੰ ਆ ਵੀ ਦਿਖਾਤਾ ਆਪਾਂ ਕਿਵੇਂ ਉਹ ਕਰਦਾ ਇਹ।
ਹਾਂਜੀ, ਨੰਬਰ ਇੱਕ ਹੈ ਤੁਹਾਡਾ ਜਾਂ ਅਲਟਰਨੇਟ ਕੋਈ ਹੋਰ ਵੀ ਹੈਗਾ ਨੰਬਰ?
ਨਹੀਂ ਨੰਬਰ ਬਾਈ ਜੀ ਆਹੀ ਆ ਆਪਣਾ, WhatsApp ਤੇ ਕਰ ਦਿਓ, ਜੇ ਨਹੀਂ ਕਦੇ ਫੋਨ ਚੱਕ ਹੁੰਦਾ WhatsApp ਤੇ ਕਰ ਲਿਓ।
ਠੀਕ ਹੈ, WhatsApp ਕਰ ਦਿਓ।
ਆਪਾਂ ਰੋਜ਼ ਨਹੀਂ ਬਾਈ ਕੋਈ ਚਾਰਜ ਨਹੀਂ ਹੈਗੇ, ਚੌਵੀ ਸੌ ਦੇ ਵਿੱਚ ਹੀ ਸਾਰਾ ਕੁਝ ਆ।
ਕੋਰੀਅਰ ਦੇ ਕੋਈ ਚਾਰजेस ਵਗੈਰਾ? ਕੋਈ ਚਾਰजेस ਨਹੀਂ। ਠੀਕ ਹੈ,
ਕਈ ਵਾਰ ਫੋਨ ਨਹੀਂ ਚੱਕ ਸਕਦੇ, WhatsApp ਤੇ ਤੁਹਾਨੂੰ ਨਾ ਇੱਕ ਦਿਨ ਦੇ ਵਿੱਚ ਜ਼ਰੂਰ ਜਵਾਬ ਮਿਲੂਗਾ, ਜੇ ਆਪਾਂ ਕਈ ਵਾਰ ਨਹੀਂ ਵੀ।
ਠੀਕ ਹੈ, ਨਹੀਂ ਵੀ ਟਾਈਮ ਹੁੰਦਾ ਆਪਣੇ ਕੋਲੇ।
ਹਾਂਜੀ ਹਾਂਜੀ ਆਪਾਂ ਜ਼ਰੂਰ ਉਹ ਕਰਾਂਗੇ ਜਵਾਬ ਦੂੰਗਾ।
ਸੋ ਉਹ ਇਹ ਨੰਬਰ ਤੁਹਾਡਾ ਹੀ ਹੈ?
ਹਾਂਜੀ ਇਹ ਨੰਬਰ ਮੇਰਾ ਹੀ।
ਠੀਕ ਹੈ, ਇਹ ਵੀਰ ਦਾ ਹੀ ਨੰਬਰ ਹੈ ਜੀ।
ਹਾਂਜੀ,
ਕਿਸੇ ਸੱਜਣ ਵੀਰ ਨੇ ਜ਼ਰੂਰ ਹਨਾ ਲਵਾਉਣਾ ਵੀ ਹੈ ਤਾਂ ਜ਼ਰੂਰ ਸੰਪਰਕ ਕਰਿਓ। ਬੜਾ ਸੋਹਣਾ ਛੋਟਾ ਜਿਹਾ ਨਿੱਕਾ ਜਿਹਾ ਪੁਰਜਾ, ਤੇ ਇਹ ਛੋਟੇ ਜਿਹੇ ਪੁਰਜੇ 'ਚ ਇੰਨੀ ਇੱਕ ਕਲਾ ਨੇ ਤੇ ਇਹ ਤੁਹਾਡੀ ਮੋਟਰ ਨੂੰ ਪੂਰਾ ਐਨ ਮਤਲਬ ਸੌ ਦੇ ਵਿੱਚੋਂ ਇੱਕ ਸੌ ਦਸ ਪਰਸੈਂਟ ਹੈ ਜਿਹੜੇ ਪ੍ਰੋਟੈਕਟ ਕਰਨਾ ਹੈ, ਇਹਨੇ ਸੜਨ ਤੋਂ ਬਚਾਉਣੀ ਹੈ। ਮੰਨ ਲਓ ਇੱਕ ਵਾਰ ਮੋਟਰ ਕੱਢਣ ਦਾ ਖਰਚਾ ਵੀ ਦੋ ਚਾਰ ਹਜ਼ਾਰ ਤਾਂ ਨਾਰਮਲ ਆ ਜਾਂਦਾ, ਟਰੈਕਟਰ ਟਰੂਟਰ ਦੇ ਖਰਚੇ ਹੋਰ ਪਾ ਕੇ ਹਨਾ। ਸੋ ਉਨੇ ਦਾ ਤਾਂ ਇਹ ਪੁਰਜਾ ਨਹੀਂ ਹੈ, ਕੁੱਲ ਚੌਵੀ ਸੌ ਦਾ ਧਾਮ ਜਾਮਾ ਸਾਰਾ ਇਹ। ਤੇ ਆਉਣ ਵਾਲੇ ਥੋੜੇ ਟਾਈਮ ਦੇ ਵਿੱਚ ਆਪਾਂ ਨੇ ਆਹ ਸਟਾਰਟਰ ਵੀ ਚੱਕ ਦੇਣਾ, ਇਹਦੀ ਜਗ੍ਹਾ ਤੇ ਵੀ ਵੀਰ ਉਹਨਾਂ ਦਾ ਜਿਹੜਾ ਟੈਕਨੋ ਫਾਰਮ ਦਾ ਉਹ ਇੱਕ ਨਵਾਂ ਆਊਗਾ, ਉਹ ਮਤਲਬ ਹਲੇ ਪ੍ਰੋਸੈਸ ਦੇ ਵਿੱਚ ਹੈ। ਚਲੋ ਜਦ ਵੀ ਇਨ ਫਿਊਚਰ ਉਹ ਬਣਿਆ ਤੇ ਆਪਾਂ ਨੇ ਉਹ ਚੀਜ਼ ਵੀ ਜ਼ਰੂਰ ਟਰਾਈ ਕਰਨੀ ਹੈ। ਬਹੁਤ ਬਹੁਤ ਸ਼ੁਕਰੀਆ ਵੀਰੇ, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰੇ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ।